ਕੀ ਹਾਲਾਤ ਹੈ ਪੂਰੇ ਜ਼ਿਲ੍ਹੇ ਦੇ?
ਬਹੁਤ ਅੱਛੇ ਹਾਲਾਤ ਨੇ ਪਾਰਟੀ ਦੇ, ਬੜੇ ਡਟ ਕੇ ਲੜ ਰਹੇ ਹਾਂ ਅਸੀਂ।
ਪਰ ਤੁਹਾਡੇ ਵਾਲੇ ਤਾਂ ਰੋਈ ਜਾਂਦੇ, ਕਹਿੰਦੇ ਸਾਡੇ ਤਾਂ ਕਾਗਜ਼ ਨਹੀਂ ਭਰਨ ਦਿੱਤੇ, ਸਾਡੇ ਤਾਂ ਕਾਗਜ਼ ਚੱਕ ਚੱਕ ਦੌੜ ਗਏ।
ਕੋਸ਼ਿਸ਼ ਤਾਂ ਕੋਸ਼ਿਸ਼ ਤਾਂ ਇੱਥੇ ਵੀ ਕੀਤੀ ਇਹਨਾਂ ਨੇ। ਤੇ ਟਾਂਡੇ ਇੱਕ ਹੋਰ ਬਦਲਾਅ ਵੀ ਹੋਇਆ ਸੀ ਇੱਥੇ, ਡਰਾਉਣ ਧਮਕਾਉਣ ਵਾਲਾ ਵੀ।
ਹੂੰ, ਕਿਸ ਤਰੀਕੇ ਦਾ?
ਜਿਹੜੀ ਇਹਨਾਂ ਨੇ ਰੰਗਲਾ ਪੰਜਾਬ ਨਾਮ ਤੇ ਗ੍ਰਾਂਟ ਦਿੱਤੀ, ਉਹਦਾ ਮੈਂ ਟਾਂਡੇ ਬਾਰੇ ਤੁਹਾਨੂੰ ਇਹਦਾ ਇਤਿਹਾਸ ਦੱਸਣਾ, ਕਿੰਨਾ ਕੁ ਗ੍ਰਾਂਟ ਦਿੱਤੀ, ਕਿੰਨਾ ਕੁ ਵਿਕਾਸ ਹੈ। ਸਿਰਫ ਇਹਨਾਂ ਦਾ ਵਿਕਾਸ ਜਿਹੜਾ ਬੋਰਡਾਂ 'ਚ ਹੈ ਤੇ ਇਸ਼ਤਿਹਾਰਾਂ 'ਚ ਤੇ ਮਸ਼ਹੂਰੀਆਂ 'ਚ ਹੈ।
ਹੂੰ।
ਇੱਕ ਸੌ ਅਠਾਰਾਂ ਪਿੰਡਾਂ 'ਚੋਂ ਪੰਜਾਬ ਸਰਕਾਰ ਦੀ ਗ੍ਰਾਂਟ, ਸਪੈਸੀਫਿਕਲੀ ਪੰਜਾਬ ਸਰਕਾਰ ਦੀ ਰੰਗਲਾ ਪੰਜਾਬ ਫੰਡ ਜਿਹੜਾ ਹੈ, ਸਤਾਈ ਪਿੰਡਾਂ ਨੂੰ ਇੱਕ ਕਰੋੜ ਉੱਨੀ ਲੱਖ ਉੱਨੀ ਹਜ਼ਾਰ ਰੁਪਇਆ ਚਾਰ ਸਾਲਾਂ 'ਚ ਆਈ।
ਹੂੰ। ਹੂੰ।
ਫਾਈਨੈਂਸ ਕਮਿਸ਼ਨ ਨੂੰ ਵੀ ਆਪਣਾ ਗਿਣੀ ਜਾਂਦੇ। ਸਾਂਪਲਾ ਸਾਹਿਬ ਦੀ ਜਿਹੜੀ ਗ੍ਰਾਂਟ ਸੀ ਦੋ ਹਜ਼ਾਰ ਉੱਨੀ ਦੀ, ਕੋਈ ਤਕਨੀਕੀ ਕਾਰਨਾਂ ਕਰਕੇ ਰੁਕੀ ਸੀ ਜਿਹੜੀ ਉਹ ਆਈ, ਉਹਨੂੰ ਵੀ ਵੰਡ ਕੇ ਆਪਣਾ ਗਿਣੀ ਜਾਂਦੇ ਨੇ।
ਹੂੰ।
ਇੱਥੇ ਉਹਨਾਂ ਪਿੰਡਾਂ ਨੂੰ ਉਹ ਗ੍ਰਾਂਟ ਦੇ ਦਿੱਤੀ ਗਈ, ਪਾ ਦਿੱਤੇ ਗਏ ਜਿੱਥੇ ਹੜ੍ਹ ਹੀ ਨਹੀਂ ਆਇਆ, ਹੜ੍ਹ ਆਇਆ ਹੀ ਨਹੀਂ, ਉੱਥੇ ਦੋ ਦੋ ਲੱਖ ਰੁਪਇਆ ਪਾਤਾ, ਪਰ ਆਏ ਹੀ ਨਹੀਂ ਪੈਸੇ ਉਹ ਉਹ ਡੀਡੀਪੀਓ ਦੇ ਡਿਸਪੋਜ਼ਲ ਤੇ ਅਜੇ ਵੀ ਪਏ ਨੇ ਔਰ ਆਣੇ ਵੀ ਨਹੀਂ।
ਹੂੰ। ਹੂੰ। ਅੱਛਾ।
ਹਲਕੇ ਦੇ ਦੋ ਸੌ ਚੌਵੀ ਪਿੰਡ ਨੇ ਲਗਭਗ, ਕਿਸੇ ਪਿੰਡ 'ਚ ਸਾਂਝੀ ਜਗ੍ਹਾ ਤੇ ਬਹਿਸ ਰੱਖ ਲਓ।
ਹੂੰ। ਹੂੰ। ਹੂੰ।
ਜੇ ਇਹਨਾਂ ਨੇ ਵਿਕਾਸ ਬਹੁਤ ਕੀਤਾ ਸੀ ਤੇ ਮੈਂ ਇਹਨਾਂ ਨੂੰ ਪੁੱਛਣਾ, ਤੁਸੀਂ ਵਿਕਾਸ ਦੇ ਨਾਂ ਤੇ ਅੱਜ ਇਲੈਕਸ਼ਨ ਕਿਉਂ ਨਹੀਂ ਲੜ ਰਹੇ?
ਹੂੰ।
ਘੋੜੇ ਵਾਹੀ ਤੋਂ ਕੈਂਡੀਡੇਟ ਸੀ, ਗਰੀਬ ਕੈਂਡੀਡੇਟ ਸੀ ਪਰਿਵਾਰ ਤੋਂ, ਉਹਨੂੰ ਧਮਕਾਇਆ ਧਮਕਾਇਆ ਗਿਆ।
ਹੂੰ।
ਜਦੋਂ ਉੱਥੇ ਗੱਲ ਨਾ ਬਣੀ, ਫਿਰ ਲੋਧੀ ਚੱਕ 'ਚ ਇਹਨਾਂ ਦੇ ਪਿੰਡ ਦਾ ਇੱਕ ਕੈਂਡੀਡੇਟ ਆ ਰਿਹਾ ਸੀ ਸਾਡਾ, ਉਹਨੂੰ ਧਮਕਾਇਆ ਗਿਆ।
ਹੂੰ।
ਜਦੋਂ ਮੈਂ ਵੀਡੀਓ ਪਾਈ, ਫਿਰ ਅਗਲੇ ਦਿਨ ਜਾ ਕੇ MLA ਸਾਹਿਬ ਉਹਦੇ ਘਰ ਮਾਫੀ ਵੀ ਮੰਗਿਆ ਜੀ, ਮੈਂ ਗੁੱਸੇ 'ਚ ਕਹਿ ਤਾ।
ਹੂੰ।
ਤੇ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਹਿਣਾ, MLA ਸਾਹਿਬ ਜੇ ਵਿਕਾਸ ਬਹੁਤ ਕੀਤਾ, ਤੁਸੀਂ ਆਪਣੇ ਕਾਗਜ਼ ਲਿਆਓ, ਮੈਂ ਆਪਣੇ ਪੰਜ ਸਾਲ ਦਾ ਰਿਪੋਰਟ ਕਾਰਡ ਲਿਆ ਨਾ ਕਾਂਗਰਸ ਦੇ ਸਮੇਂ ਦਾ।
ਹੂੰ। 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 ਹੂੰ।
ਲੋਕ ਡਿਸਾਈਡ ਕਰਦੇ ਨੇ, ਨਾ ਤੁਸੀਂ ਕੰਪੇਨ ਕਰਨ ਜਾਓ, ਨਾ ਅਸੀਂ ਕੰਪੇਨ ਕਰਨ ਜਾਂਦੇ।
ਸਤਿ ਸ਼੍ਰੀ ਅਕਾਲ, On Punjabi tv ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਸੁਖਵਿੰਦਰ ਸਿੰਘ। ਪੰਜਾਬ ਦੇ ਵਿੱਚ ਇਸ ਸਮੇਂ ਸਿਆਸੀ ਪਾਰਾ ਸਿਖਰਾਂ ਤੇ ਹੈ। ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਨੂੰ ਲੈ ਕੇ ਜਿੱਥੇ ਸੱਤਾ ਧਿਰ ਦੇ ਉੱਤੇ ਕਈ ਤਰ੍ਹਾਂ ਦੇ ਇਲਜ਼ਾਮ ਲੱਗ ਰਹੇ ਨੇ, ਤਾਂ ਉੱਥੇ ਹੀ ਕਾਂਗਰਸ ਦੇ ਵਿੱਚ ਵੀ ਕੁਝ ਤਸਵੀਰਾਂ ਆਪਸੀ ਕਲੇਸ਼ ਦੀਆਂ ਸਾਹਮਣੇ ਆ ਰਹੀਆਂ ਨੇ। ਪਰ ਸਾਡੇ ਨਾਲ ਇਸ ਸਮੇਂ ਜ਼ਿਲ੍ਹਾ ਹੁਸ਼ਿਆਰਪੁਰ ਤੋਂ ਕਾਂਗਰਸ ਦੇ ਜ਼ਿਲ੍ਹਾ ਪ੍ਰਧਾਨ ਦਲਜੀਤ ਸਿੰਘ ਗਿਲਜੀਆਂ ਮੌਜੂਦ ਨੇ। ਕਈ ਤਰ੍ਹਾਂ ਦੇ ਅੱਜ ਇਹਨਾਂ ਦੇ ਕੋਲ ਕਹਿੰਦੇ ਪ੍ਰੂਫ ਨੇ ਜਿਹੜੇ ਸੱਤਾ ਧਿਰ ਦੇ ਉੱਤੇ ਇਹਨਾਂ ਵੱਲੋਂ ਲਗਾਏ ਜਾ ਰਹੇ ਨੇ। ਟਾਂਡਾ ਹਲਕਾ ਇਹਨਾਂ ਦਾ ਪੈਂਦਾ, ਪਰ ਮੌਜੂਦਾ ਸਥਿਤੀ ਕੀ ਹੈ ਇਸ ਸਮੇਂ? ਬਲਾਕ ਸੰਮਤੀ ਚੋਣਾਂ ਦੇ ਵਿੱਚ ਬਹੁਤ ਸਾਰੇ ਪੇਪਰ ਲੈ ਕੇ ਭੱਜਦੇ ਲੋਕਾਂ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ, ਕਈਆਂ ਜਗ੍ਹਾ ਦੇ ਉੱਤੇ ਡਾਂਗ ਸੋਟਾ ਵੀ ਚੱਲਿਆ। ਪਰ ਟਾਂਡਾ ਦੇ ਵਿੱਚ ਹਾਲਾਤ ਕੀ ਨੇ, ਪੂਰੇ ਜ਼ਿਲ੍ਹੇ ਦੇ ਵਿੱਚ ਹਾਲਾਤ ਕੀ ਨੇ? ਤਾਂ ਦਲਜੀਤ ਭਾਜੀ, ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ।
ਸਤਿ ਸ਼੍ਰੀ ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਅਹ ਕਿਵੇਂ ਮਾਹੌਲ ਦੇਖ ਰਹੇ ਹੋ ਜੀ? ਤੁਹਾਡੇ ਤੇ ਤਾਂ ਜ਼ਿੰਮੇਵਾਰੀ ਵੱਡੀ ਬਣ ਗਈ ਹੈ, ਪੂਰੇ ਜ਼ਿਲ੍ਹੇ ਦੀ ਜ਼ਿੰਮੇਵਾਰੀ ਆ ਗਈ ਹੈ। ਇਸ ਸਮੇਂ ਕੀ ਹਾਲਾਤ ਹੈ ਪੂਰੇ ਜ਼ਿਲ੍ਹੇ ਦੇ?
ਬਹੁਤ ਅੱਛੇ ਹਾਲਾਤ ਨੇ ਪਾਰਟੀ ਦੇ, ਬੜੇ ਡਟ ਕੇ ਲੜ ਰਹੇ ਹਾਂ ਅਸੀਂ, ਇਹਨਾਂ ਦੇ ਬਦਲਾਅ ਵਾਲਿਆਂ ਦੇ ਧੱਕੇ ਦੇ ਖਿਲਾਫ ਅੜ ਕੇ ਲੜ ਰਹੇ ਹਾਂ ਤੇ ਕਾਂਗਰਸ ਪਾਰਟੀ ਬਹੁਤ ਵਧੀਆ ਪਰਫਾਰਮ ਕਰੂਗੀ ਇੱਥੇ।
ਹੂੰ। ਹੂੰ। ਪਰ ਤੁਹਾਡੇ ਵਾਲੇ ਤਾਂ ਰੋਈ ਜਾਂਦੇ, ਕਹਿੰਦੇ ਸਾਡੇ ਤਾਂ ਕਾਗਜ਼ ਨਹੀਂ ਭਰਨ ਦਿੱਤੇ, ਸਾਡੇ ਤਾਂ ਕਾਗਜ਼ ਚੱਕ ਚੱਕ ਦੌੜ ਗਏ।
ਕੋਸ਼ਿਸ਼ ਤਾਂ ਕੋਸ਼ਿਸ਼ ਤਾਂ ਇੱਥੇ ਵੀ ਕੀਤੀ ਇਹਨਾਂ ਨੇ, ਪਰ ਇੱਥੇ ਸਫਲ ਨਹੀਂ ਹੋ ਪਾਏ।
ਹੂੰ।
ਤੇ ਫਿਰ ਇਹ ਧਮਕਾਨ ਡਰਾਨ ਇਹ ਇਸ ਕੰਮ ਤੇ ਆ ਗਏ ਸੀ।
ਹੂੰ।
ਇਹ ਬਦਲਾਵ ਜਿਹੜਾ ਸੀ ਨਾ, ਪਹਿਲਾਂ ਬਦਲਾਵ ਸ਼ੁਰੂ ਹੋਇਆ ਟਰਾਲੀ ਚੋਰੀ ਤੋਂ, ਫਿਰ ਟਰਾਲੀ ਚੋਰੀ ਦਾ ਬਦਲਾਵ ਹੈ ਜਿਹੜਾ, ਉਹ ਚੱਲਦਾ ਚੱਲਦਾ ਗੁਸਲਖਾਨਿਆਂ ਦੇ ਉਦਘਾਟਨ ਤੇ ਬਦਲਾਵ ਪਹੁੰਚਿਆ।
ਹੂੰ। ਹੂੰ। ਹਾਂ। ਹੂੰ।
ਫਿਰ ਉੱਥੋਂ ਬਦਲਾਵ ਨਿਕਲਿਆ, ਫਿਰ ਪੁਰਾਣੇ ਟਰਾਂਸਫਾਰਮਰ ਜਿਹੜੇ ਲੱਗੇ ਸੀ ਉਹਨਾਂ ਦੇ ਉਦਘਾਟਨਾਂ ਤੇ ਪਹੁੰਚਿਆ।
ਹੂੰ।
ਫਿਰ ਉੱਥੋਂ ਨਿਕਲ ਕੇ ਇਹ ਕਾਗਜ਼ ਜਿਹੜੇ ਖੋਹਣ ਵਾਲੇ ਨਾਮਜ਼ਦਗੀਆਂ ਸੀ, ਖੋਹਣ ਵਾਲੇ ਬਦਲਾਵ ਤੇ ਪਹੁੰਚਿਆ।
ਹੂੰ।
ਹੁਣ ਉੱਥੋਂ ਉੱਥੋਂ ਨਿਕਲਦੇ ਟਾਂਡੇ ਇੱਕ ਹੋਰ ਬਦਲਾਵ ਵੀ ਹੋਇਆ ਸੀ, ਇੱਥੇ ਡਰਾਉਣ ਧਮਕਾਉਣ ਵਾਲਾ ਵੀ ਬਦਲਾਵ ਆਇਆ ਪੰਜਾਬ 'ਚ।
ਹੂੰ, ਕਿਸ ਤਰੀਕੇ ਦਾ? ਅੱਛਾ। ਅੱਛਾ, ਇਹ ਤਾਂ ਏਰੀਆ ਬੜਾ ਸਮੂਥ ਜਿਹਾ ਏਰੀਆ ਚੱਲਣ ਵਾਲਾ ਜ਼ਿਲ੍ਹਾ ਹੁਸ਼ਿਆਰਪੁਰ ਓਵਰਆਲ ਦੇਖੀਏ।
ਬਦਲਾਵ ਆਇਆ ਨਾ। ਇਹ ਤਾਂ ਬਹੁਤ ਬੜੇ ਬੜਾ ਸਮੂਥ ਏਰੀਆ, ਪੜ੍ਹੇ ਲਿਖਿਆਂ ਦਾ ਲੋਕਾਂ ਦਾ ਏਰੀਆ, ਪਰ ਇੱਥੇ ਜਿਹੜੇ ਬਦਲਾਵ ਦੇ ਬਹਿ ਦੇ ਵਿੱਚ ਜਿਹੜੇ ਲੀਡਰ ਇੱਥੇ ਆਏ ਸੀ, ਉਹਨਾਂ ਨੇ ਨਵਾਂ ਕਲਚਰ ਸ਼ੁਰੂ ਕੀਤਾ ਤੇ ਡਰਾਉਣ ਧਮਕਾਉਣ ਦਾ।
ਹੂੰ। ਹੂੰ। ਹੂੰ ਹੂੰ ਅੱਛਾ, ਸੱਤਾ ਧਿਰ ਤਾਂ ਕਹਿ ਰਹੀ ਹੈ ਵੀ ਪੰਜਾਬ ਦੇ ਵਿੱਚ ਅਸੀਂ ਇੰਨਾ ਵਿਕਾਸ ਕਰਾਇਆ, ਇੰਨੇ ਗ੍ਰਾਂਟਾਂ ਦੇ ਗੱਫੇ ਦੇ ਦਿੱਤੇ, ਅਸੀਂ ਤਾਂ ਉਹਨਾਂ ਦੇ ਬਿਹਾਫ ਦੇ ਉੱਤੇ ਚੋਣਾਂ ਲੜ ਰਹੇ ਹਾਂ। ਕਾਂਗਰਸ ਕਿਸ ਬਿਹਾਫ ਦੇ ਉੱਤੇ ਚੋਣ ਲੜ ਰਹੀ ਹੈ? ਕਾਂਗਰਸ ਕਹਿ ਕੀ ਰਹੀ ਹੈ ਲੋਕਾਂ ਨੂੰ ਜਾ ਕੇ?
ਤੁਸੀਂ ਇਹਨਾਂ ਨੂੰ ਇਹ ਕਹਿੰਦੇ ਅਸੀਂ ਰੰਗਲਾ ਪੰਜਾਬ ਬਣਾਇਆ, ਰੰਗਲਾ ਪੰਜਾਬ ਗ੍ਰਾਂਟ ਦੇ ਰਹੇ ਹਾਂ, ਪੰਜਾਬ ਨੂੰ ਰੰਗਲਾ ਬਣਾ ਰਹੇ ਹਾਂ।
ਹੂੰ। ਹੂੰ।
ਰੰਗਲੇ ਤੇ ਆਪ ਬਣੇ, ਕਿਸੇ ਨੇ ਕ੍ਰੈਸ਼ਰ ਖੋਲ੍ਹ ਲਿਆ, ਕਿਸੇ ਨੇ ਮਾਈਨਿੰਗ ਸ਼ੁਰੂ ਕਰਤੀ, ਕਿਸੇ ਦੇ ਵਿਆਹ ਸ਼ੁਰੂ ਕਰ ਗਏ, ਦੋ ਦੋ ਵਿਆਹ ਕਰਾ ਲਏ।
ਹੂੰ। ਹੂੰ। ਹੂੰ।
ਪੰਜਾਬ ਨੂੰ ਉਹਨਾਂ ਨੇ ਗੰਦਲਾ ਹੀ ਕੀਤਾ, ਰੰਗਲਾ ਨਹੀਂ ਕੀਤਾ, ਪੰਜਾਬ ਨੂੰ ਹੀ ਗੰਦਲਾ ਕਰ ਗਏ।
ਹੂੰ। ਹੂੰ।
ਤੇ ਜਿਹੜੀ ਇਹਨਾਂ ਨੇ ਰੰਗਲਾ ਪੰਜਾਬ ਨਾਮ ਦੇ ਗ੍ਰਾਂਟ ਦਿੱਤੀ, ਉਹਦਾ ਮੈਂ ਟਾਂਡੇ ਬਾਰੇ ਤੁਹਾਨੂੰ ਇਹਦਾ ਇਤਿਹਾਸ ਦੱਸਣਾ ਕਿ ਇਹ ਕਿੰਨਾ ਕੁ ਗ੍ਰਾਂਟ ਦਿੱਤੀ, ਕਿੰਨਾ ਕੁ ਵਿਕਾਸ ਹੈ।
ਅੱਛਾ।
ਸਿਰਫ ਇਹਨਾਂ ਦਾ ਵਿਕਾਸ ਜਿਹੜਾ ਬੋਰਡਾਂ 'ਚ ਹੈ ਤੇ ਇਸ਼ਤਿਹਾਰਾਂ 'ਚ ਤੇ ਮਸ਼ਹੂਰੀਆਂ 'ਚ ਹੈ, ਗਰਾਊਂਡ ਤੇ ਕੁਛ ਨਹੀਂ।
ਹੂੰ। ਹੂੰ।
ਉਹ ਲੋਕ ਜਾ ਕੇ ਦੱਸਣਗੇ ਨਾ ਪਿੰਡਾਂ। ਜੇ ਇਹਨਾਂ ਨੇ ਵਿਕਾਸ ਬਹੁਤ ਕੀਤਾ ਸੀ ਤੇ ਮੈਂ ਇਹਨਾਂ ਨੂੰ ਪੁੱਛਣਾ, ਤੁਸੀਂ ਵਿਕਾਸ ਦੇ ਨਾਂ ਤੇ ਅੱਜ ਇਲੈਕਸ਼ਨ ਕਿਉਂ ਨਹੀਂ ਲੜ ਰਹੇ ਪੰਜਾਬ 'ਚ ਲੋਕਾਂ?
ਹੂੰ। ਹੂੰ ਉਹ ਕਹਿੰਦੇ ਵਿਕਾਸ ਦੇ ਨਾਂ ਤੇ ਲੜ ਰਹੇ ਸੀ, ਬਹੁਤ ਕੰਮ ਕੀਤੇ ਪੰਜਾਬ 'ਚ।
ਕਿਹੜਾ ਕਹਿ ਰਿਹਾ? ਸਿਰਫ ਅਖਬਾਰਾਂ ਇਸ਼ਤਿਹਾਰਾਂ 'ਚ ਕਹਿ ਰਹੇ, ਪਿੰਡਾਂ 'ਚ ਜਾ ਕੇ ਕਿਉਂ ਨਹੀਂ ਕਹਿ ਰਹੇ?
ਹੂੰ।
ਫਿਰ ਧਮਕਾ ਕਿਉਂ ਰਹੇ ਨੇ ਕੈਂਡੀਡੇਟਾਂ ਨੂੰ ਸਾਡੇ ਨੂੰ?
ਹੂੰ।
ਜੀ ਤੇ ਬਹੁਤ ਵਧੀਆ ਕੰਮ ਕੀਤਾ, ਲੋਕ ਤੈਨੂੰ ਹੱਥਾਂ 'ਚ ਚੁੱਕਣ।
ਹੂੰ।
ਇਹ ਡਰਾ ਧਮਕਾਉਣ ਵਾਲੀ ਰਾਜਨੀਤੀ ਤੇ ਕਿਉਂ ਆ ਗਏ?
ਹੂੰ।
ਸਾਡੇ ਕਈ ਕੈਂਡੀਡੇਟ ਉਹਨਾਂ ਨੂੰ ਧਮਕਾਇਆ।
ਹੂੰ।
ਸਾਡਾ ਇੱਕ ਘੋੜੇ ਵਾਹੇ ਤੋਂ ਕੈਂਡੀਡੇਟ ਸੀ, ਗਰੀਬ ਕੈਂਡੀਡੇਟ ਸੀ ਪਰਿਵਾਰ ਤੋਂ, ਉਹਨੂੰ ਧਮਕਾਇਆ ਧਮਕਾਇਆ ਗਿਆ।
ਹੂੰ। ਹੂੰ।
ਜਦੋਂ ਉੱਥੇ ਗੱਲ ਨਾ ਬਣੀ, ਫਿਰ ਲੋਧੀ ਚੱਕ 'ਚ ਇਹਨਾਂ ਦੇ ਪਿੰਡ ਦਾ ਇੱਕ ਕੈਂਡੀਡੇਟ ਆ ਰਿਹਾ ਸੀ ਸਾਡਾ, ਉਹਨੂੰ ਧਮਕਾਇਆ ਗਿਆ।
ਹੂੰ। ਹੂੰ।
ਜਦੋਂ ਮੈਂ ਵੀਡੀਓ ਪਾਈ, ਫਿਰ ਅਗਲੇ ਦਿਨ ਜਾ ਕੇ MLA ਸਾਹਿਬ ਉਹਦੇ ਘਰ ਮਾਫੀ ਵੀ ਮੰਗਿਆ ਜੀ, ਮੈਂ ਗੁੱਸੇ 'ਚ ਕਹਿ ਤਾ ਸੀ।
ਹੂੰ।
ਫਿਰ ਤੀਜੇ ਦਿਨ ਸਾਡਾ ਇੱਕ ਦੇਹਰੀਵਾਲ ਤੋਂ ਕੈਂਡੀਡੇਟ ਹੈ, ਉਹਨੂੰ ਧਮਕਾਇਆ ਗਿਆ ਕਿ ਕਾਗਜ਼ ਚੱਕ।
ਹੂੰ। ਹੂੰ।
ਜਦੋਂ ਗੱਲ ਨਹੀਂ ਬਣੀ ਤਾਂ ਫਿਰ ਜੇ ਵਿਕਾਸ ਕੀਤਾ ਹੀ ਤਾਂ ਫਿਰ ਡਰਦੇ ਕਿਉਂ ਹੋ?
ਹੂੰ। ਹੂੰ।
ਜੇ ਵਿਕਾਸ ਹੀ ਬਹੁਤ ਕੀਤਾ ਹੈ ਤਾਂ ਫਿਰ ਡਰਨਾ ਕਿਉਂ ਹੈ?
ਹੂੰ।
ਤੁਸੀਂ ਆ ਕੇ ਮੈਦਾਨ 'ਚ ਲੜੋ, ਆਪਣੇ ਮੁੱਦਿਆਂ ਤੇ ਲੜੋ।
ਹੂੰ।
ਤੇ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਹਿਣਾ, MLA ਸਾਹਿਬ ਜੇ ਵਿਕਾਸ ਬਹੁਤ ਕੀਤਾ, ਚਲੋ ਇੱਕ ਤੁਹਾਨੂੰ ਮੈਂ ਇੱਕ ਸੁਜੈਸ਼ਨ ਦੇਣਾ, ਮੈਂ ਬਤੌਰ ਜ਼ਿਲ੍ਹਾ ਪ੍ਰਧਾਨ ਵੀ ਹਲਕੇ ਦੇ ਦੋ ਸੌ ਚੌਵੀ ਪਿੰਡ ਨੇ ਲਗਭਗ, ਕਿਸੇ ਪਿੰਡ 'ਚ ਸਾਂਝੀ ਜਗ੍ਹਾ ਤੇ ਬਹਿਸ ਰੱਖ ਲਓ, ਤੁਸੀਂ ਆਪਣੇ ਕਾਗਜ਼ ਲਿਆਓ, ਮੈਂ ਆਪਣੇ ਪੰਜ ਸਾਲ ਦਾ ਰਿਪੋਰਟ ਕਾਰਡ ਲਿਆਉਣਾ ਕਾਂਗਰਸ ਦੇ ਸਮੇਂ ਦਾ।
ਹੂੰ। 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 ਹੂੰ।
ਲੋਕ ਡਿਸਾਈਡ ਕਰਦੇ ਨੇ, ਨਾ ਤੁਸੀਂ ਕੰਪੇਨ ਕਰਨ ਜਾਓ, ਨਾ ਅਸੀਂ ਕੰਪੇਨ ਕਰਨ ਜਾਂਦੇ ਹਾਂ।
ਹੂੰ।
ਲੈਟ ਦਮ ਲੋਕ ਪੀਪਲ ਡਿਸਾਈਡ ਕਿ ਤੁਸੀਂ ਵਿਕਾਸ ਕੀਤਾ ਸੀ ਕਿ ਕੀ ਕੀਤਾ ਤੁਸੀਂ।
ਹੂੰ। ਹੂੰ, ਚਾਰ ਸਾਲ ਤਾਂ ਇਹਨਾਂ ਨੂੰ ਵੀ ਹੋ ਗਏ।
ਚਾਰ ਸਾਲ ਹੋ ਗਏ, ਮੈਂ ਕਹਿ ਰਿਹਾ ਹੋਈ ਨਾ, ਤੁਸੀਂ ਕਿਸੇ ਸਾਂਝੀ ਸੱਥ ਦੇ ਵਿੱਚ ਆਪਣੇ ਚਾਰ ਸਾਲ ਦਾ ਰਿਪੋਰਟ ਕਾਰਡ ਕੇ ਮੈਂ ਇਸ ਪਿੰਡ ਨੂੰ ਇੰਨੀ ਗ੍ਰਾਂਟ ਦਿੱਤੀ, ਉਹ ਲੈ ਕੇ ਆ ਜਾਓ, ਮੈਂ ਆਪਣੇ ਪੰਜ ਸਾਲ ਦੇ ਪਿਛਲੇ ਦਾ ਕਾਗਜ਼ ਲੈ ਕੇ ਆਣਾ, ਲੋਕ ਡਿਸਾਈਡ ਕਰ ਲੈਣਗੇ ਕਿੰਨੇ ਕੰਮ ਕੀਤਾ, ਇਸੇ ਗੱਲ ਤੇ ਵੋਟਾਂ ਪਵਾ ਲਓ।
ਹੂੰ। ਹੂੰ। ਤੁਹਾਨੂੰ ਲਾਂਭੇ ਵੀ ਤਾਂ ਕਰਤੇ ਨਾ ਲੋਕਾਂ ਨੇ ਫਿਰ।
ਨਹੀਂ, ਲਾਂਭੇ ਕਿੱਥੇ ਕਿੱਥੇ? ਲਾਂਭੇ-
ਹੂੰ, ਜੇ ਤੁਸੀਂ ਤੁਸੀਂ ਕੰਮ ਕੀਤੇ ਸੀ ਤਾਂ ਫਿਰ ਤੁਹਾਨੂੰ ਲੋਕਾਂ ਨੇ ਸੱਤਾ 'ਚ ਰੱਖਣੇ ਸੀ।
ਇਹ ਬਦਲਾਵ ਝੂਠੇ ਲਾਰਿਆਂ ਚ ਆਏ।
ਹੂੰ।
ਕੰਮ ਤਾਂ ਹੁਣ ਇਹਨਾਂ ਦਾ ਵੀ ਹੋਇਆ ਨਾ, ਪੰਜ ਸਾਲ ਦਾ ਰਿਪੋਰਟ ਕਾਰਡ ਤਾਂ ਹੀ ਕਹਿ ਰਿਹਾ ਨਾ ਮੈਂ, ਚਾਰ ਸਾਲ ਦਾ, ਕਿ ਪਿੱਛੇ ਤਾਂ ਤੁਸੀਂ ਕਹਿੰਦੇ ਸਾਨੂੰ ਮੌਕਾ ਨਹੀਂ ਮਿਲਿਆ, ਹੁਣ ਮੌਕਾ ਮਿਲ ਗਿਆ, ਮੌਕਾ ਮਿਲਣ ਤੋਂ ਬਾਅਦ ਆ ਜਾਓ।
ਹੂੰ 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 ਟਾਂਡੇ ਹਲਕੇ ਦੇ ਵਿੱਚ ਤੁਸੀਂ ਤੁਸੀਂ ਦਾਅਵਾ ਕਰਦੇ ਹੋ ਵੀ ਅਸੀਂ ਬਹੁਤ ਆਪਣੀ ਸਰਕਾਰ ਦੇ ਟਾਈਮ ਬਹੁਤ ਕੰਮ ਕਰਵਾਇਆ, ਤੁਹਾਡੇ ਕੋਲ ਤਿੰਨ ਵਾਰ ਸੱਤਾ ਰਹੀ ਹੈ, ਔਰ ਇਹਨਾਂ ਦੇ ਰਿਕਾਰਡ ਕੀ ਕਹਿੰਦਾ?
ਹੁਣ ਤਾਂ ਬਿਲਕੁਲ ਕੀਤਾ, ਬਿਲਕੁਲ।
ਤੁਸੀਂ ਤੁਸੀਂ ਝਾਤੀ ਮਾਰੀ, ਉਹ ਤਾਂ ਕਹਿੰਦੇ ਅਸੀਂ ਬਹੁਤ ਕੰਮ ਕਰਵਾਇਆ ਹਲਕੇ ਦੇ ਵਿੱਚ ਵੱਡੇ ਵੱਡੇ।
ਮੈਂ ਮੈਂ ਕਹਿ ਰਿਹਾ ਇੱਕ ਰੰਗਲਾ ਪੰਜਾਬ ਫੰਡ ਕਹਿੰਦੇ ਨੇ ਅਸੀਂ ਰੰਗਲੇ ਪੰਜਾਬ 'ਚ ਸਪੈਸੀਫਿਕ ਪੰਜਾਬ ਸਰਕਾਰ ਦੀ ਪਿੰਡਾਂ ਨੂੰ ਜਿਹੜੀ ਗ੍ਰਾਂਟ ਹੈ ਉਹ ਰੰਗਲਾ ਜਿਹੜਾ ਪੰਜਾਬ ਫੰਡ ਹੈ ਉਹਦੇ ਥਰੀ ਆਉਂਦੀ ਹੈ।
ਹੂੰ ਹੂੰ ਹੂੰ
ਤੇ ਮੈਂ ਤੁਹਾਨੂੰ ਦੱਸਣਾ, ਮੈਂ ਅਜੇ ਪੂਰੇ ਹਲਕੇ ਦੀ ਗੱਲ ਨਹੀਂ ਕਰਦਾ, ਇੱਕ ਟਾਂਡੇ ਬਲਾਕ ਦੀ ਤੁਹਾਨੂੰ ਐਗਜ਼ਾਮਪਲ ਦੇ ਤੌਰ ਤੇ ਗੱਲ ਕਰਨਾ।
ਹੂੰ
ਆਰਟੀਆਈ ਦੀ ਇਨਫੋਰਮੇਸ਼ਨ ਹੈ ਮੇਰੇ ਕੋਲ, ਸ਼ਾਇਦ ਮੁੱਕਰ ਜਾਣੀ, ਇਸੇ ਕਰਕੇ ਮੈਂ ਕਹਿੰਦਾ ਕੋਈ ਸਾਂਝੇ ਮੰਚ ਤੇ ਆ ਜਾਓ।
ਹੂੰ ਹੂੰ ਹੂੰ
ਮੈਂ ਇਨਫੋਰਮੇਸ਼ਨ ਆਰਟੀਆਈ 'ਚ ਲੈ ਲਈ, ਤੁਸੀਂ ਜੇ ਗਲਤਾਂ ਤੇ ਲਿਆ ਕੇ ਆਓ ਲੋਕਾਂ 'ਚ ਤੇ ਮੈਂ ਆਪਣੀ ਵੀ ਲਿਆਵਾਂ।
ਹੂੰ ਹੂੰ
ਰੰਗਲਾ ਪੰਜਾਬ ਫੰਡ ਹੈ ਜਿਹੜਾ ਇਹਨਾਂ ਦਾ, ਉਹਦੀ ਪਹਿਲੀ ਤੇ ਦੂਜੀ ਕਿਸ਼ਤ ਬਲਾਕ ਟਾਂਡਾ, ਜਿਹਦੇ ਵਿੱਚ ਇੱਕ ਸੌ ਅਠਾਰਾਂ ਦੇ ਲਗਭਗ ਪਿੰਡ ਪੈਂਦੇ ਨੇ।
ਹੂੰ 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 ਹੂੰ
ਇੱਕ ਸੌ ਅਠਾਰਾਂ ਪਿੰਡਾਂ ਚੋਂ ਪੰਜਾਬ ਸਰਕਾਰ ਦੀ ਗ੍ਰਾਂਟ, ਸਪੈਸੀਫਿਕਲੀ ਪੰਜਾਬ ਸਰਕਾਰ ਦੀ ਰੰਗਲਾ ਪੰਜਾਬ ਫੰਡ ਜਿਹੜਾ ਹੈ, ਸਤਾਈ ਪਿੰਡਾਂ ਨੂੰ ਇੱਕ ਕਰੋੜ ਉੱਨੀ ਲੱਖ ਉੱਨੀ ਹਜ਼ਾਰ ਰੁਪਇਆ ਚਾਰ ਸਾਲਾਂ ਚ ਆਈ ਹੈ।
ਹੂੰ ਸਿਰਫ ਸਤਾਈ ਪਿੰਡ ਇੱਕ ਸੌ ਅਠਾਰਾਂ ਦੇ ਵਿੱਚੋਂ?
ਇੱਕ ਸੌ ਅਠਾਰਾਂ ਪਿੰਡਾਂ ਦੇ ਬਲਾਕ ਟਾਂਡੇ ਦੇ ਸਤਾਈ ਪਿੰਡਾਂ ਨੂੰ ਪੰਜਾਬ ਸਰਕਾਰ ਦੀ ਰੰਗਲਾ ਜਿਹੜਾ ਪੰਜਾਬ ਫੰਡ ਉਹਦੇ ਵਿੱਚ ਸਿਰਫ ਸਤਾਈ ਪਿੰਡਾਂ ਨੂੰ ਇੱਕ ਕਰੋੜ ਉੱਨੀ ਲੱਖ ਉੱਨੀ ਹਜ਼ਾਰ ਰੁਪਇਆ ਗ੍ਰਾਂਟ ਆਈ ਹੈ।
ਹੂੰ ਹੂੰ ਇਹ ਇਹ ਤਾਂ ਬਹੁਤ ਥੋੜ੍ਹੇ ਪਿੰਡ ਹੈ ਫਿਰ, ਇੱਕ ਸੌ ਅਠਾਰਾਂ ਪਿੰਡਾਂ ਦਾ ਕਿਵੇਂ?
ਇਹ ਵਿਕਾਸ ਹੈ ਇਹਨਾਂ ਦਾ। ਮੈਂ ਕਿਹਾ ਬਾਕੀ ਤੋਂ ਫਾਈਨੈਂਸ ਕਮਿਸ਼ਨ ਨੂੰ ਵੀ ਆਪਣਾ ਗਿਣੀ ਜਾਂਦੇ। ਸਾਂਪਲਾ ਸਾਹਿਬ ਦੀ ਜਿਹੜੀ ਗ੍ਰਾਂਟ ਸੀ ਦੋ ਹਜ਼ਾਰ ਉੱਨੀ ਦੀ, ਕੋਈ ਤਕਨੀਕੀ ਕਾਰਨਾਂ ਕਰਕੇ ਰੁਕੀ ਸੀ ਜਿਹੜੀ ਉਹ ਆਈ, ਉਹਨੂੰ ਵੀ ਵੰਡ ਕੇ ਆਪਣਾ ਗਿਣੀ ਜਾਂਦੇ ਨੇ।
ਹੂੰ ਹੂੰ
ਸਪੈਸੀਫਿਕਲੀ ਪੰਜਾਬ ਸਰਕਾਰ ਦੀ ਗ੍ਰਾਂਟ ਸਿਰਫ ਟਾਂਡੇ ਬਲਾਕ ਦੇ ਵਿੱਚ, ਉੜਮੁੜ ਹਲਕੇ ਦੇ ਟਾਂਡੇ ਬਲਾਕ ਦੇ ਵਿੱਚ ਇੱਕ ਕਰੋੜ ਉੱਨੀ ਲੱਖ ਰੁਪਇਆ ਆਈ।
ਹੂੰ ਹੂੰ
ਇਹ ਤੇ ਭਾਈ ਸਾਹਿਬ ਇੱਥੋਂ ਤੁਹਾਨੂੰ ਅਜੇ ਤੇ ਸ਼ੁਰੂ ਹੋਇਆ।
ਹੂੰ
ਉਸ ਤੋਂ ਬਾਅਦ ਇੱਕ ਗ੍ਰਾਂਟ ਇਹਨਾਂ ਨੇ ਹੜ੍ਹਾਂ ਦੇ ਪਿੰਡਾਂ ਵਾਸਤੇ ਆਈ, ਜਿੱਥੇ ਹੜ੍ਹ ਆਏ।
ਹੂੰ ਉਹ ਵੀ ਚੈੱਕ ਦਿੱਤੇ ਗਏ ਆ ਪਿਛਲੇ ਦਿਨਾਂ ਦੇ ਵਿੱਚ ਲੋਕਾਂ ਨੂੰ ਢੱਠੇ ਮਕਾਨਾਂ ਦੇ।
ਨਹੀਂ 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 ਉਹ ਚੈੱਕ ਨਹੀਂ, ਉਹ ਪਿੰਡਾਂ ਵਾਸਤੇ ਆਏ ਸੀ, ਉਹ ਤੇ ਇੰਡੀਵਿਜੂਅਲ ਕਿਸੇ ਨੂੰ ਜਾਣੇ ਸੀ ਨਾ।
ਹੂੰ ਹਾਂ
ਪਿੰਡਾਂ ਦੇ ਜਿੱਥੇ ਹੜ੍ਹ ਆਏ ਸੀ, ਡੀਫੋਗਿੰਗ ਕਰਨ ਵਾਸਤੇ, ਡਿਸਲਟਿੰਗ ਵਾਸਤੇ, ਜਿੱਥੇ ਜਾਨਵਰ ਮਰੇ ਨੇ ਉਹਨਾਂ ਸਫਾਈ ਵਾਸਤੇ,
ਹਾਂ ਹੂੰ ਹੂੰ
ਇੱਥੇ ਉਹਨਾਂ ਪਿੰਡਾਂ ਨੂੰ ਉਹ ਗ੍ਰਾਂਟ ਦੇ ਦਿੱਤੀ ਗਈ, ਪਾ ਦਿੱਤੇ ਗਏ ਜਿੱਥੇ ਹੜ੍ਹ ਹੀ ਨਹੀਂ ਆਇਆ।
ਹੂੰ ਅੱਛਾ।
ਮੈਂ ਤੁਹਾਨੂੰ ਪਿੰਡ ਦੇ ਨਾਮ ਦੱਸਣਾ, ਕੰਦਾਲੀ ਨਰੰਗਪੁਰ, ਹੰਬੜਾ, ਖੁੱਡਾ, ਕੋਟਲੀ, ਬਗੋਲਾ, ਇਦਾਂ ਦੇ ਪਿੰਡ ਨੇ ਜਿੱਥੇ ਹੜ੍ਹ ਆਇਆ ਹੀ ਨਹੀਂ, ਉੱਥੇ ਦੋ ਦੋ ਲੱਖ ਰੁਪਇਆ ਪਾਤਾ, ਪਰ ਆਏ ਹੀ ਨਹੀਂ ਪੈਸੇ, ਉਹ ਉਹ ਡੀਡੀਪੀਓ ਦੇ ਡਿਸਪੋਜ਼ਲ ਤੇ ਅਜੇ ਵੀ ਪਏ ਨੇ ਔਰ ਆਣੇ ਵੀ ਨਹੀਂ।
ਹੂੰ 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 ਅੱਛਾ। ਅੱਛਾ।
ਹੜ੍ਹ ਆਏ ਨੂੰ ਕਿੰਨੇ ਚਿਰ ਹੋ ਗਏ, ਪੈਸੇ ਨਹੀਂ ਉਹ ਆਏ ਪਿੰਡਾਂ 'ਚ ਸਰਕਾਰ ਦੇ, ਸਿਰਫ ਚਾਰ ਪਿੰਡ ਸੀ ਤੇ ਪਾ ਤੇ ਹੋਰ ਪਿੰਡ, ਉਹ ਚਾਰ ਪਿੰਡਾਂ ਦੇ ਨਾਲ ਹੋਰ ਪਿੰਡਾਂ ਨੂੰ ਪਾਤੇ ਪੈਸੇ, ਉਹਦਾ ਪਰਪਸ ਹੀ ਨਹੀਂ ਹੋਇਆ।
ਹਾਂ, ਹੂੰ ਪਰ ਹੜ੍ਹ ਤਾਂ ਜੋ ਟਾਂਡੇ ਹਲਕੇ ਦੇ ਤਾਂ ਥੋੜ੍ਹੇ ਜਿਹੇ ਪਿੰਡ, ਹਾਂ, ਪਰੇ ਜਿਹੜੇ ਅਬਦੁੱਲਾਪੁਰ ਵਾਲੀ ਸਾਈਡ ਦੇ। ਹੂੰ ਹੂੰ ਹੂੰ
ਡੀਫੋਗਿੰਗ ਦਾ, ਡਿਸਿਲਟਿੰਗ ਦਾ ਜਾਂ ਜਾਨਵਰ ਮਰੇ ਦਾ, ਉੱਥੇ ਪੈਸੇ ਕਿੱਦਾਂ ਯੂਟਿਲਾਈਜ਼ ਕਰੋਗੇ?
ਹੂੰ
ਉਹ ਪੈਸੇ ਪਏ ਨੇ ਡੀਡੀਪੀਓ ਕੋਲ ਉੱਦਾਂ ਹੀ।
ਹੂੰ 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 ਹੂੰ
ਸੋ ਇਹ ਇਹਨਾਂ ਦਾ ਵਿਕਾਸ ਹੈ, ਸਿਰਫ ਕਾਗਜ਼ਾਂ 'ਚ ਇਸ਼ਤਿਹਾਰ ਲਾ ਦਿਓ, ਨੇਰੀ ਲਿਆ ਦਿਓ ਇਸ਼ਤਿਹਾਰਾਂ ਦੀ, ਉਹ ਵਿਕਾਸ ਹੈ।
ਹਾਂ ਹੂੰ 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 ਪਰ ਜਦੋਂ ਉਹਨਾਂ ਨਾਲ ਗੱਲ ਕਰਦੇ ਆ, ਉਹ ਕਹਿੰਦੇ ਵੀ ਤੁਸੀਂ ਕ੍ਰੈਸ਼ਰਾਂ ਦੀ ਗੱਲ ਕੀਤੀ ਹੈ ਜਾਂ ਮਾਈਨਿੰਗ ਦੀ ਗੱਲ ਕੀਤੀ ਹੈ, ਉਹ ਉਹ ਤਾਂ ਪਹਿਲਾਂ ਤੋਂ ਚੱਲਦੀ ਆ ਰਹੀ ਹੈ, ਫਿਰ ਪਹਿਲਾਂ ਵੀ ਤਾਂ ਇਸੇ ਤਰੀਕੇ ਨਾਲ ਚੱਲ ਰਿਹਾ, ਕਹਿੰਦੇ ਸਾਰਾ ਕੁਝ ਅਸੀਂ ਤਾਂ ਆ ਕੇ ਫਿਰ ਵੀ ਦਰੁਸਤ ਕਰ ਰਹੇ ਇਹਨਾਂ ਚੀਜ਼ਾਂ ਨੂੰ।
ਹੂੰ ਹੂੰ ਅੱਛਾ ਜੀ, ਤੁਹਾਨੂੰ ਪੁੱਛੋ ਜੀ, ਸਾਡੇ ਜਿਹੜੇ ਕੰਢੀ ਦੇ ਪਿੰਡ ਨੇ ਨਰੂੜ ਵਾਲੀ ਸਾਈਡ ਤੇ ਪਹਿਲਾਂ ਤਾਂ ਕੋਈ ਕ੍ਰੈਸ਼ਰ ਨਹੀਂ ਲੱਗਾ, ਹੁਣ ਕਿੱਥੋਂ ਲੱਗ ਗਿਆ?
ਹੂੰ
ਫਿਰ ਭੋਲ ਪਲੇਤੇ ਵਾਲੇ ਪਾਸੇ ਜਾਂ ਦੂਜੇ ਪਾਸੇ ਕੰਢੀ ਦੇ ਪਿੰਡਾਂ 'ਚ ਰੌਲਾ ਕਿਉਂ ਪੈ ਰਿਹਾ ਨਵੇਂ ਕ੍ਰੈਸ਼ਰਾਂ ਦਾ?
ਹੂੰ।
ਜੇ ਉਹੀ ਲੱਗੇ ਸੀ ਤੇ ਫਿਰ ਰੌਲਾ ਕਿਉਂ ਪਾ ਰਹੇ ਲੋਕ?
ਹੂੰ। ਪਰ ਉੱਥੇ ਤਾਂ ਦਸੂਹਾ ਤੋਂ MLA ਖੁਦ ਗਏ ਬੰਦ ਕਰਾਉਣ ਕ੍ਰੈਸ਼ਰ ਨੂੰ, ਕਹਿੰਦੇ ਨਹੀਂ ਚੱਲਣ ਦੇਣਾ ਮੈਂ।
ਤੇ ਜਵਾਬ ਤਾਂ ਇਹਨਾਂ ਨੂੰ ਦੇਣਾ। ਤੇ ਲੋਕ ਲੋਕ ਸੈਟੀਸਫਾਈਡ ਕਿਉਂ ਨਹੀਂ ਹੋਏ?
ਹੂੰ।
ਜੇ ਤੁਸੀਂ ਕਰ ਰਹੇ ਹੋ, ਫਿਰ ਲੋਕ ਸੈਟੀਸਫਾਈਡ ਕਿਉਂ ਧਰਨਿਆਂ ਤੇ ਬਹਿੰਦੇ ਪਏ ਨੇ ਲੋਕ?
ਹੂੰ।
ਲੋਕ ਕਿਉਂ ਰੌਲਾ ਪਾਉਂਦੇ ਪਏ ਨੇ?
ਹੂੰ।
ਮੇਰਾ ਸਿੰਪਲ ਜਿਹਾ ਸਵਾਲ ਹੈ ਕਿ ਜੇ ਜਿਨ੍ਹਾਂ ਵਾਸਤੇ ਤੁਸੀਂ ਕਰੇ, ਜੇ ਉਹ ਸੈਟੀਸਫਾਈਡ ਨਹੀਂ, ਮਤਲਬ ਤੁਸੀਂ ਫਾਰਮੈਲਿਟੀ ਕਰ ਰਹੇ ਹੋ, ਕੰਮ ਨਹੀਂ ਹੋ ਰਿਹਾ ਗਰਾਊਂਡ ਤੇ।
ਹੂੰ। ਹੂੰ।
ਇਹੀ ਗੱਲ ਟਾਂਡੇ 'ਚ ਹੋ ਰਿਹਾ।
ਹੂੰ। ਤੁਸੀਂ ਤੁਸੀਂ ਦੱਸ ਰਹੇ ਸੀ ਵੀ ਟਾਂਡੇ ਟਾਂਡੇ ਦੇ ਵਿੱਚ ਤਾਂ ਲਾਅ ਐਂਡ ਆਰਡਰ ਦੇ ਉੱਤੇ ਵੀ ਤੁਸੀਂ ਸਵਾਲ ਖੜੇ ਕਰਦੇ ਹੋ।
ਮੈਂ ਲਾਅ ਐਂਡ ਆਰਡਰ the situation ਇੱਥੇ ਦੱਸ ਰਿਹਾ।
ਮੈਂ ਤੁਹਾ ਮੈਂ ਸਵਾਲ ਤਾਂ ਕੀਤਾ, ਤੁਹਾਡੇ ਵੀ ਪਿੱਛੇ ਜੀ ਇੱਕ ਪੋਸਟ ਮੈਂ ਪੜ੍ਹੀ ਸੀ ਵੀ ਦੋ ਸ਼ਾਇਦ ਤੁਸੀਂ ਜ਼ਿਕਰ ਕੀਤਾ ਵੀ ਦੋ ਕੁਛ ਉਹਨਾਂ ਦੀ ਉਦਾਹਰਨ ਜੀ ਦੇ ਕੇ ਵੀ ਉਹ ਇੱਥੋਂ ਵੀ ਇਕੱਠੇ ਕਰ ਰਹੇ ਸਾਰਾ ਕੁਝ।
ਉਹ ਜਿਨ੍ਹਾਂ ਨੂੰ ਮੈਂ ਦਿੱਤੀ ਸੀ ਉਹ ਸਮਝ ਗਏ ਨੇ, ਜਿ- ਜਿਨ੍ਹਾਂ ਨੂੰ ਮੈਂ ਦਿੱਤੀ ਉਹ ਸਮਝ ਗਏ ਨੇ।
ਹੂੰ।
ਉਸ ਦਿਨ ਤੋਂ ਉਹ ਬਹੁਤ ਬੋਲੇ ਨਹੀਂ ਉਹ।
ਹੂੰ।
ਸਮਾਂ ਆਉਣ ਦਿਓ, ਸਾਰਾ ਕੁਝ ਸਾਹਮਣੇ ਲੈ ਕੇ ਰੱਖਾਂਗੇ।
ਹੂੰ। ਹੂੰ।
ਅਸੀਂ ਤੇ ਉਹ ਹਾਂ, ਸਾਡੇ ਜਿਹੜੇ ਲੋਕਲ ਵਿਧਾਇਕ ਨੇ ਉਹਨਾਂ ਨੂੰ ਗਿਲਜੀਆਂ ਫੋਬੀਆ।
ਹੂੰ। ਹੂੰ।
ਉਹ ਸੌਂਦੇ ਬਹਿੰਦੇ ਗਿਲਜੀਆਂ, ਬਹਿੰਦੇ ਗਿਲਜੀਆਂ, ਉੱਠਦੇ ਗਿਲਜੀਆਂ, ਚੱਲਦੇ ਗਿਲਜੀਆਂ ਗਿਲਜੀਆਂ ਹੀ ਕਰੀ ਜਾਂਦੇ ਨੇ।
ਹੂੰ। ਹੂੰ।
ਜਦੋਂ ਕਿਸੇ ਬੰਦੇ ਕੋ ਆਪਣੇ ਚਾਰ ਸਾਲ 'ਚ ਕੀਤੇ ਕੰਮਾਂ ਬਾਰੇ ਦੱਸਣ ਨੂੰ ਕੁਛ ਨਾ ਹੋਵੇ ਨਾ, ਉਹ ਹਮੇਸ਼ਾ ਆਪਣੇ ਵਿਰੋਧੀ ਬਾਰੇ ਗੱਲ ਕਰਦਾ।
ਹੂੰ। ਹੂੰ।
ਸਾਡੇ MLA ਸਾਹਿਬ ਵੀ ਇਹੀ ਕਰ ਰਹੇ ਨੇ ਚਾਰ ਸਾਲਾਂ ਤੋਂ।
ਹੂੰ।
ਉਹਨਾਂ ਨੂੰ ਗਿਲਜੀਆਂ ਫੋਬੀਆ ਹੋ ਗਿਆ।
ਹੂੰ।
ਤੇ ਸ- ਅਸੀਂ ਤਾਂ ਸੁੱਖ ਮੰਗਨੇ ਉਹਦੀ ਕਿ ਭਾਈ ਸੁੱਖ ਕਰਕੇ ਤੇਰੀ ਟਿਕਟ ਨਾ ਕੱਟੀ ਜਾਵੇ, ਦੋ ਹਜ਼ਾਰ ਸਤਾਈ 'ਚ ਤੈਨੂੰ ਟਿਕਟ ਮਿਲੇ, ਫਿਰ ਤੇਰੇ ਨਾਲ ਗੱਲ ਕਰਾਂਗੇ ਕਿ ਮਿੱਤਰਾ ਪੰਜ ਸਾਲ ਦਾ ਤੇਰਾ ਰਿਪੋਰਟ ਕਾਰਡ ਕੀ ਤੇ ਸਾਡਾ ਕੀ ਹੈ।
ਹੂੰ। ਹੂੰ। ਉਹ ਕਹਿੰਦੇ ਉਹੀ ਹੈ ਮੈਂ ਜਿਹਨੇ ਮੈਂ ਪਹਿਲਾਂ ਹਰਾਏ, ਬਾਈ ਚ ਹਰਾਏ ਤੁਹਾਨੂੰ।
ਮੈਂ ਕਿਹਾ ਭਾਈ ਸਤਾਰਾਂ ਚ ਅਸੀਂ ਵੀ ਹਰਾਏ ਸੀ,
ਹੂੰ।
ਸਤਾਰਾਂ ਚ ਅਸੀਂ ਵੀ ਹਰਾਏ ਸੀ, ਇਹੀ ਕੈਂਡੀਡੇਟ ਸੀ।
ਹੂੰ। ਹੂੰ।
ਜਿੱਤ ਹਾਰ ਤਾਂ ਇਲੈਕਸ਼ਨ ਦਾ ਪਾਰਟ ਹੈ, ਇਹ ਕੋਈ ਪੱਕੀ ਮੋਹਰ ਨਹੀਂ ਲੱਗੀ ਕਿਸੇ ਦੀ।
ਹਾਂ। ਹਾਂ।
ਇਹ ਜਿੱਤ ਹਾਰ ਲੋਕਾਂ ਦੇ ਮਸ- ਲੋਕਾਂ ਦੇ ਕੰਮਾਂ ਨੇ, ਲੋਕਾਂ ਨੇ ਡਿਸਾਈਡ ਕਰਨਾ ਹੈ।
ਹੂੰ।
ਜਿਹੜਾ ਜਿ- ਜਿਹੜਾ ਚੰਗਾ ਲੱਗਾ ਉਹਨੂੰ ਚੁਣ ਲੈਣਗੇ, ਜਿਹੜਾ ਮਾੜਾ ਲੱਗਿਆ ਉਹਨੂੰ ਲਾਹ ਦੇਣਗੇ।
ਹੂੰ। ਹੂੰ। ਚਲੋ ਸ਼ਹਿਰ ਇੱਥੇ ਕਾਗਜ਼ਾਂ ਕੂਗਜ਼ਾਂ ਤੇ ਰੌਲਾ ਤੁਸੀਂ ਕਿਹਾ ਵੀ ਚਲੋ ਜੇ ਪੈਣ ਦੀ ਕੋਸ਼ਿਸ਼ ਵੀ ਹੋਈ ਆ ਤਾਂ ਅਸਾਂ ਹੋਣ ਨਹੀਂ ਦਿੱਤਾ ਉਹਨੂੰ, ਪਰ ਮੌਜੂਦਾ ਸਥਿਤੀ ਕੀ ਹੈ ਕਾਂਗਰਸ ਦੀ ਜ਼ਿਲ੍ਹੇ ਦੇ ਵਿੱਚ, ਜਾਂ ਤੁਹਾਡੇ ਤੁਹਾਡੇ ਆਪਾਂ ਟਾਂਡੇ ਹਲਕੇ ਦੀ ਗੱਲ ਕਰ ਲਈਏ, ਸਥਿਤੀ ਕੀ ਹੈ ਇੱਥੇ?
ਬਿਲਕੁਲ। ਮੈਂ ਤੁਹਾਨੂੰ ਰਿਜ਼ਲਟ ਦੱਸਣਗੇ, ਤੁਹਾਨੂੰ ਰਿਜ਼ਲਟ ਦੱਸਣਗੇ ਬਲਾਕ ਸੰਮਤੀ ਦੇ।
ਹੂੰ।
ਜੇ ਬਹੁਤ ਚੰਗੀ ਸਥਿਤੀ 'ਚ ਝਾੜੂ ਵਾਲੇ ਹੁੰਦੇ ਨਾ ਤੇ ਲੋਕਾਂ ਨੂੰ ਤੇ ਕੈਂਡੀਡੇਟਾਂ ਨੂੰ ਧਮਕਾਉਂਦੇ ਨਾ।
ਹੂੰ।
ਅੱਜ ਹਰ ਸਰਪੰਚ ਨੂੰ ਧਮਕਾਇਆ ਜਾ ਰਿਹਾ ਫੋਨ ਕਰਕੇ।
ਹੂੰ।
ਇੰਨੀ ਦਹਿਸ਼ਤ ਦਾ ਮਾਹੌਲ ਕਦੀ ਪੰਜਾਬ ਨੇ ਦੇਖਿਆ ਨਹੀਂ ਸੀ ਜਿੰਨਾ ਇਹਨਾਂ ਨੇ ਦਹਿਸ਼ਤ ਪਾਤੀ ਲੋਕਾਂ ਨੂੰ।
ਹੂੰ।
ਪਰਚਿਆਂ ਦੀ ਰਾਜਨੀਤੀ ਤੇ ਆ ਗਏ।
ਹੂੰ।
ਜੇ ਤੁਸੀਂ ਕੰਮ ਕੀਤਾ, ਲੋਕਾਂ ਨੂੰ ਡਰਾਉਂਦੇ ਕਿਉਂ ਹੋ ਯਾਰ?
ਹੂੰ।
ਲੋਕਾਂ ਨੂੰ ਕੰਮ ਕਰਨ ਦਿਓ, ਲੋਕਾਂ ਨੂੰ ਡਿਸਾਈਡ ਕਰਨ ਦਿਓ।
ਹੂੰ।
ਜੇ ਤੁਸੀਂ ਵਿਕਾਸ ਕੀਤਾ, ਗ੍ਰਾਂਟਾਂ ਬਹੁਤ ਦਿੱਤੀਆਂ ਨੇ, ਬਹੁਤ ਜਾ ਕੇ ਗੱਫੇ ਲੈ ਕੇ ਆਏ ਹੋ ਤੁਸੀਂ ਗ੍ਰਾਂਟਾਂ ਦੇ, ਤਾਂ ਫਿਰ ਡਰਦੇ ਕਿਉਂ ਹੋ ਲੋਕਾਂ ਨੂੰ, ਸਰਪੰਚਾਂ ਨੂੰ?
ਹੂੰ। ਹੂੰ। ਤੁਹਾਡੇ ਜੀਰਾ ਜੀਰਾ ਸਾਹਿਬ ਦਾ ਬਿਆਨ ਸੁਣਿਆ ਤੁਸੀਂ? ਉਹ ਕਹਿੰਦੇ ਵੀ ਮੈਂ ਤਾਂ ਆਪ, ਸਾਡੀ ਸਰਕਾਰ ਸੀ, ਮੈਂ ਤਾਂ ਆਪ ਘਰੇ ਜਾ ਜਾ ਕੇ।
ਯਾਰ ਮੈਂ ਕਿਸੇ ਦੇ, ਮੈਂ ਆਪਣੀ ਗੱਲ ਕਰ ਰਿਹਾ।
ਹੂੰ।
ਜੋ ਜਿੱਦਾਂ ਦਾ ਕੰਮ ਕਰੇਗਾ, ਜੋ ਜਿੱਦਾਂ ਦਾ ਬੀਜੇਗਾ, ਉਦਾਂ ਦਾ ਵੱਢੇਗਾ।
ਹੂੰ।
ਮੈਨੂੰ ਕਿਸੇ ਦੀ, ਮੈਂ ਕਿਸੇ ਦੇ ਬਿਹਾਫ ਤੇ ਕਿੱਦਾਂ ਸਟੇਟਮੈਂਟ ਦੇ ਸਕਦਾ?
ਹੂੰ।
ਮੈਂ ਆਪਣੀ ਗੱਲ ਕਰ ਰਿਹਾ, ਮੈਂ ਆਪਣੇ ਏਰੀਏ ਦੀ ਗੱਲ ਕਰ ਰਿਹਾ, ਆਪਣੇ ਟਾਂਡੇ।
ਨਹੀਂ, ਮੈਂ ਤਾਂ ਸਵਾਲ ਕੀਤਾ ਤਾਂ ਸਵਾਲ ਕੀਤਾ, ਅੱਜ ਅੱਜ ਸੱਤਾ ਧਿਰ ਦੇ ਉੱਤੇ ਇਹੀ ਇਲਜ਼ਾਮ ਲੱਗ ਰਿਹਾ ਵੀ ਤੁਸੀਂ ਕਾਗਜ਼ ਨਹੀਂ ਭਰਨ ਦੇ ਰਹੇ ਜਾਂ ਲੋਕਾਂ ਦੇ ਘਰੇ ਜਾ ਜਾ ਕੇ ਸਰ।
ਤੁਸੀਂ ਮੈਨੂੰ ਹੁਸ਼ਿਆਰਪੁਰ ਚ ਵਿੱਚੋਂ ਦੱਸੋ, ਅੱਜ ਤੋਂ ਪਹਿਲਾਂ ਜਿੰਨੀਆਂ ਵੀ ਇਲੈਕਸ਼ਨ ਹੋਈਆਂ, ਕਦੀ ਐਲੀਗੇਸ਼ਨ ਲੱਗਾ ਕਿ ਸਾਡੇ ਕਾਗਜ਼ ਚੁੱਕ ਚੁਕਵਾਉਣ ਲਈ ਪ੍ਰੈਸ਼ਰ ਬਣਾਇਆ ਜਾ ਰਿਹਾ ਜਾਂ ਸਾਨੂੰ ਕਾਗਜ਼ ਨਹੀਂ ਭਰਨ ਦਿੱਤੇ ਜਾ ਰਹੇ?
ਹੂੰ। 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 ਹੂੰ।
ਇੱਕ ਐਗਜ਼ਾਮਪਲ ਦੇ ਦਿਓ, ਦੋ ਹਜ਼ਾਰ ਸਤਾਰਾਂ ਤੋਂ ਬਾਈ ਚ ਰਹੇ ਹਾਂ।
ਹੂੰ। ਹੂੰ।
ਉਸ ਸਮੇਂ ਤਾਂ MLA ਸਾਹਿਬ ਜਿਹੜੇ ਮੌਜੂਦਾ ਨੇ ਉਹ ਲੱਭੇ ਹੀ ਨਹੀਂ ਸੀ।
ਹੂੰ ਹੂੰ
ਤੇ ਪਿਛਲੀ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਇਲੈਕਸ਼ਨ 'ਚ ਪੁੱਛਿਓ, ਜੋ ਇਲੈਕਸ਼ਨ ਹਾਰ ਗਏ ਸੀ ਦੋ ਹਜ਼ਾਰ ਸਤਾਰਾਂ ਦੀ, ਇਹ ਕਿੱਥੇ ਸੀ ਚਾਰ ਸਾਲ?
ਹੂੰ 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 ਕਾਂਗਰਸ ਦਾ ਮੁਕਾ ਕਾਂਗਰਸ ਦਾ ਮੁਕਾਬਲਾ ਕਿਹਦੇ ਨਾਲ ਹੈ ਫਿਰ?
ਇਹ ਤਾਂ ਹਲਕੇ 'ਚ ਵੜੇ ਹੀ ਨਹੀਂ। ਕਾਂਗਰਸ ਦਾ ਮੁਕਾਬਲਾ ਮੈਂ ਕਹਿੰਦਾ ਤਿੰਨ ਧਿਰੀ ਲੜਾਈ ਹੈ।
ਹੂੰ ਹਾਂ ਹਾਂ
ਅਕਾਲੀ ਦਲ ਵੀ ਲੜ ਰਿਹਾ, ਝਾੜੂ ਵੀ ਲੜ ਰਿਹਾ ਤੇ ਕਾਂਗਰਸ ਵੀ ਲੜ ਰਹੀ।
ਹਾਂ ਹੂੰ ਹੂੰ
ਪਰ ਝਾੜੂ ਤੇ ਅਕਾਲੀ ਦਲ ਇਸੇ ਟਾਂਡੇ ਹਲਕੇ 'ਚ ਕੁਝ ਪੋਰਸ਼ਨ 'ਚ ਰਲ ਕੇ ਲੜ ਰਹੇ ਨੇ।
ਉਹ ਕਿਵੇਂ?
ਤੁਸੀਂ ਦੇਖ ਲਓ ਜੀ, ਮੌਜੂਦਾ ਜ਼ਿਲ੍ਹਾ ਪ੍ਰਧਾਨ ਨੇ ਜਿਹੜੇ ਅਕਾਲੀ ਦਲ ਦੇ, ਉਹਨਾਂ ਨੂੰ ਪੁੱਛੋ ਕਿ ਬੇਟ ਇਲਾਕੇ ਦੇ ਵਿੱਚ ਜਿੱਥੇ ਦੋ ਹਜ਼ਾਰ ਬਾਈ ਦੇ ਵਿੱਚ ਕਾਂਗਰਸ ਪਹਿਲੇ ਨੰਬਰ ਤੇ ਸੀ, ਅਕਾਲੀ ਦਲ ਦੂਜੇ ਨੰਬਰ ਤੇ ਸੀ ਤੇ ਤੀਜੇ ਨੰਬਰ ਤੇ ਆਪ ਸੀ।
ਹਾਂ ਹੂੰ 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 ਹੂੰ
ਅੱਜ ਉਹਨਾਂ ਨੂੰ ਤੇ ਕੈਂਡੀਡੇਟ ਹੀ ਨਹੀਂ ਲੱਭੇ, ਨਾ ਜ਼ਿਲ੍ਹਾ ਪ੍ਰੀਸ਼ਦ ਦੇ, ਨਾ ਬਲਾਕ ਸੰਮਤੀ ਦੇ, ਨਾ ਜਲਾਲਪੁਰ ਚ ਕੈਂਡੀਡੇਟ ਬਲਾਕ ਸੰਮਤੀ ਚ, ਨਾ ਤਲਵੰਡੀ ਡੱਡੀਆਂ ਚ, ਨਾ ਮਿਆਣੀ ਚ, ਨਾ ਜ਼ਿਲ੍ਹਾ ਪ੍ਰੀਸ਼ਦ ਚ ਮਿਆਣੀ ਚ।
ਹੂੰ ਹੂੰ ਹੂੰ
ਇਹ ਅਕਾਲੀ ਦਲ ਦਾ ਜ਼ਿਲ੍ਹਾ ਪ੍ਰਧਾਨ ਜਵਾਬ ਦੇਵੇ ਨਾ ਕਿ ਕਿਉਂ ਨਹੀਂ ਕੈਂਡੀਡੇਟ ਮਿਲੇ, ਕੀ ਗੱਲ ਇੱਥੇ ਅਕਾਲੀ ਦਲ ਖਤਮ ਹੋ ਗਿਆ ਕਿ ਜਾਂ ਰਲ ਕੇ ਖੇਡਣ ਕਰਕੇ ਤੁਸੀਂ ਉੱਥੇ ਕੈਂਡੀਡੇਟ ਨਹੀਂ ਦਿੱਤੇ?
ਹਾਂ ਹੂੰ ਹੂੰ ਅੱਛਾ, ਤੁਹਾਨੂੰ ਲੱਗ ਰਿਹਾ ਵੀ ਲੜ ਕੇ ਇਹਨਾਂ ਇਹਨਾਂ
ਹੰਡਰਡ ਪਰਸੈਂਟ ਮੈਂ ਬਹੁਤ ਸਬੂਤਾਂ ਨਾਲ ਕਹਿ ਰਿਹਾ, ਮੇਰੇ ਕੋਲ ਫੋਟੋਆਂ ਨੇ।
ਹੂੰ ਕਾਂਗਰਸ ਨੂੰ ਹਟਾਉਣ ਵਾਸਤੇ?
ਬਿਲਕੁਲ ਜੀ, ਔਰ ਮੈਂ ਵਾਅਦਾ ਕਰਨਾ ਇਹਨਾਂ ਦੇ ਰਲਣ ਤੋਂ ਬਾਅਦ ਵੀ ਕਾਂਗਰਸ ਜਿੱਤੇਗੀ ਇੱਥੇ।
ਹੂੰ ਹੂੰ
ਔਰ ਅਸੀਂ ਰੀਸੈਂਟਲੀ ਇੱਕ ਬਲਾਕ ਜਿਹੜੀ ਟਾਂਡੇ ਦੀ ਮਿਊਨਿਸਪੈਲਿਟੀ ਦੀ ਬਾਈ ਇਲੈਕਸ਼ਨ ਹੋਈ ਸੀ, ਉੱਥੇ ਵੀ ਰਲੇ ਸੀ ਤੇ ਦੋ ਸੌ ਅੱਠ ਵੋਟਾਂ ਨਾਲ ਸਰਕਾਰ ਦੇ ਖਿਲਾਫ ਅਸੀਂ ਜਿੱਤ ਕੇ ਆਏ ਹਾਂ।
ਹੂੰ ਹੂੰ ਹੂੰ
ਇਹਨਾਂ ਦਿਨਾਂ 'ਚ ਪਿਛਲੇ ਸਾਲ ਇਲੈਕਸ਼ਨ ਹੋਈ ਸੀ, ਉਹ ਬਾਈ ਇਲੈਕਸ਼ਨ, ਸਰਕਾਰ ਨੇ ਟਿੱਲ ਦਾ ਜ਼ੋਰ ਲਾ ਲਿਆ ਸੀ ਆਪਣਾ, ਅਕਾਲੀ ਦਲ ਨਾਲ ਰਲਾਇਆ ਸੀ ਆਪਣੇ, ਫਿਰ ਵੀ ਅਸੀਂ ਜਿੱਤ ਗਏ ਸੀ।
ਹੂੰ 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 ਹੂੰ
ਅੱਜ ਵੀ ਕਹਿੰਦੇ ਆ ਇਹ ਰਲ ਰਲ ਵੀ ਜਾਣ, ਪਰ ਲੋਕੀ ਨਹੀਂ ਰਲੇ ਥੱਲੇ ਇਹਨਾਂ ਦੇ ਖਿਲਾਫ, ਲੋਕ ਇਹਨਾਂ ਦੇ ਖਿਲਾਫ ਹੀ ਨੇ।
ਹੂੰ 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 ਸਰ, ਜਿਵੇਂ ਤੁਸੀਂ ਕੈਂਡੀਡੇਟਸ ਦੀ ਗੱਲ ਕੀਤੀ ਵੀ ਡਰਾਇਆ ਜਾ ਰਿਹਾ, ਧਮਕਾਇਆ ਜਾ ਰਿਹਾ, ਕਿਸੇ ਦੇ ਪੇਪਰ ਰਿਜੈਕਟ ਹੋ ਰਹੇ ਆ, ਕਿ ਸਾਰੇ ਆਮ ਆਦਮੀ ਪਾਰਟੀ ਦੇ ਕੋਲ ਹੀ ਕੈਂਡੀਡੇਟ ਨੇ ਜਿਨ੍ਹਾਂ ਦੇ ਬਿਲਕੁਲ ਸਾਰਾ ਕੁਝ ਓਕੇ ਹੈ, ਕਾਗਜ਼ ਪੱਤਰ ਸਾਰੇ ਸਹੀ ਨੇ? ਹਾਲਾਂਕਿ ਕਾਂਗਰਸ ਦੇ ਵੀ ਮੈਦਾਨ ਦੇ ਵਿੱਚ ਹੈਗੇ ਨੇ, ਤੁਹਾਡੇ ਆਪਣੇ ਹਲਕੇ ਦੇ ਵਿੱਚੋਂ ਮੈਦਾਨ ਦੇ ਵਿੱਚ ਨੇ, ਹਾਂ ਸਾਰੇ ਕੈਂਡੀਡੇਟ ਨੇ।
ਸਾਡੇ ਸਾਡੇ ਜਿੰਨੀਆਂ ਜ਼ੋਨਾਂ ਨੇ ਸਾਡੇ ਕੋਲ, ਸਾਰੇ ਕੈਂਡੀਡੇਟ ਨੇ ਸਾਡੇ ਕੋਲ, ਸਾਡੇ ਜ਼ਿਲ੍ਹਾ ਪ੍ਰੀਸ਼ਦ ਵੀ ਨੇ।
ਮਤਲਬ ਤੁਸੀਂ ਜ਼ਿਕਰ ਕਰ ਰਹੇ ਸੀਗੇ ਵੀ ਆਮ ਆਦਮੀ ਪਾਰਟੀ ਦੇ ਵੀ ਕੁਝ ਇੱਦਾਂ ਦੇ ਕੈਂਡੀਡੇਟ ਨੇ ਜਿਨ੍ਹਾਂ ਦੇ ਉੱਤੇ ਸੀਰੀਅਸ ਐਲੀਗੇਸ਼ਨਸ ਨੇ, ਸੀਰੀਅਸ ਪਰਚੇ ਦਰਜ ਨੇ।
ਇੱਕ ਤੁਸੀਂ ਹੁਣੇ ਰੀਸੈਂਟਲੀ ਦੇਖਿਆ ਹੋਊਗਾ ਕਿ ਸ਼ਾਮ ਚੌਰਾਸੀ ਹਲਕੇ 'ਚ ਇੱਕ ਅਕਾਲੀ ਦਲ ਦਾ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਸੀ, ਜਿੱਥੇ ਐਨ ਡੀ ਪੀ ਐਸ ਪਰਚੇ ਦੀ ਗੱਲ ਜੀ ਸਾਹਮਣੇ ਆਈ।
ਹੂੰ ਹੂੰ ਹੂੰ
ਸਾਡੇ ਉੱਥੇ ਮਾਨਯੋਗ MLA ਸਾਹਿਬ ਨੇ, ਐਕਸ MLA ਸਰਦਾਰ ਪਵਨ ਕੁਮਾਰ, ਸ਼੍ਰੀ ਪਵਨ ਕੁਮਾਰ ਆਦੀਆ ਜੀ, ਉਹਨਾਂ ਨੇ ਉਹ ਪਰਚਾ ਸਾਹਮਣੇ ਲੈ ਕੇ ਆਂਦਾ।
ਹਾਂ ਹੂੰ ਹੂੰ
ਟਾਂਡੇ 'ਚ ਵੀ ਇੱਕ MLA ਸਾਹਿਬ ਨੂੰ ਪੁੱਛੋ, ਕੈਂਡੀਡੇਟ ਹੈ ਤੁਹਾਡਾ ਜਿੱਥੇ ਚੱਬੇਵਾਲ 'ਚ ਐਨ ਡੀ ਪੀ ਐਸ ਦਾ ਪਰਚਾ ਦਰਜ ਹੋਇਆ, ਇਹ ਯੁੱਧ ਨਸ਼ਿਆਂ ਵਿਰੁੱਧ ਹੈ ਇਹਨਾਂ ਦਾ।
ਹੂੰ ਪਰ ਉਹ ਤਾਂ ਕਹਿੰਦੇ ਯੁੱਧ ਨਸ਼ਿਆਂ ਵਿਰੁੱਧ ਅਸੀਂ ਧੂੜਾਂ ਪੱਟਤੀਆਂ ਨਸ਼ਿਆਂ ਵਾਲਿਆਂ ਦੀਆਂ।
ਤੁਸੀਂ ਮੈਨੂੰ ਮੈਂ ਤੁਸੀਂ ਉਹਨਾਂ ਨੂੰ ਪੁੱਛੋ ਇੱਕ ਗੱਲ ਕਿ ਤੁਹਾਡਾ ਉਹ ਕਿਹੜਾ ਕੈਂਡੀਡੇਟ ਜਿੱਥੇ ਚੱਬੇਵਾਲ ਵਿੱਚ ਐਨ ਡੀ ਪੀ ਐਸ ਦਾ ਪਰਚਾ ਦਰਜ ਹੋਇਆ ਸੀ, ਤੁਸੀਂ ਕੈਂਡੀਡੇਟ ਬਣਾਇਆ ਕਿ ਨਹੀਂ ਬਣਾਇਆ?
ਹੂੰ ਹੂੰ ਪਰ ਇੱਥੇ ਹੂੰ ਇੱਥੇ ਤਾਂ ਨਸ਼ਾ ਤਸਕਰਾਂ ਦੀਆਂ ਮੈਂ ਬਿਲਡਿੰਗਾਂ ਡਿਮੋਲਿਸ਼ ਹੁੰਦੀਆਂ ਦੇਖੀਆਂ।
ਮੈਂ ਕਿਹਾ ਜੀ ਉਹ ਸਿਰਫ ਇੱਕ ਫੋਟੋ ਆਪ ਆਪਰੇਸ਼ਨ ਚਲਾਉਂਦੇ ਨੇ, ਚੱਲ ਕੇ ਚਲੇ ਜਾਂਦੇ।
ਹੂੰ ਹੂੰ
ਨਸ਼ਾ ਇੱਥੇ ਵਧਿਆ, ਘਟਿਆ ਨਹੀਂ।
ਤੁਸੀਂ ਟਾਂਡੇ ਦੇ ਆਮ ਲੋਕਾਂ ਨੂੰ ਜਾ ਕੇ ਪੁੱਛ ਲਓ, ਚਲੋ ਲੀਡਰ ਤਾਂ ਕਹਿ ਹੀ ਸਕਦਾ, ਇੱਕ ਦੂਜੇ ਤੇ ਇਲਜ਼ਾਮ ਲਾ ਸਕਦਾ, ਆਮ ਲੋਕਾਂ ਨੂੰ ਕਿਸੇ ਦਿਨ ਬਾਜ਼ਾਰ 'ਚ ਜਾਂ ਆਮ ਚੌਂਕਾਂ 'ਚ ਜਾ ਕੇ ਦੇਖਿਓ ਕਿ ਲੋਕ ਕੀ ਤੁਹਾਨੂੰ ਦਿੰਦੇ ਨੇ।
ਹੂੰ। ਹੂੰ। ਹੂੰ।
ਸਾਡੇ ਹਸਪਤਾਲ ਚੌਂਕ, ਇੱਕ ਉਧਰ ਪਿੱਛੇ ਪੁਲੀ ਵਾਲਾ ਚੌਂਕ ਹੈ, ਰਾਤ ਨੂੰ ਉੱਥੇ ਜਾ ਕੇ ਦੇਖ ਲਿਓ ਕੀ ਹਾਲਾਤ ਨੇ।
ਹੂੰ। ਹੂੰ। ਹੂੰ।
ਆਮ ਤੁਸੀਂ ਚੁੱਪਚਾਪ ਚਲੇ ਜਾਇਓ, ਟਾਂਡਾ ਪੁਲੀ ਵਾਲਾ ਚੌਂਕ ਤੇ ਹਸਪੀਟਲ ਵਾਲਾ ਚੌਂਕ, ਇੱਥੇ ਰਾਤ ਨੂੰ ਕੀ ਹਾਲਾਤ ਹੁੰਦੇ ਨੇ ਤੁਸੀਂ ਆਪ ਚੱਕ ਕੇ ਚੈੱਕ ਕਰ ਲਿਓ, ਨਸ਼ਾ ਕਿੰਨਾ ਖਤਮ ਆ।
ਹੂੰ। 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 ਇਹ ਤਾਂ ਦਲਜੀਤ ਜੀ, ਤੁਸੀਂ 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 ਵੀ ਇੰਨੀ ਚਿਰ ਨੁਮਾਇੰਦਗੀ ਕੀਤੀ ਹੈ, ਤੁਹਾਡੇ ਪਰਿਵਾਰ ਨੇ ਨੁਮਾਇੰਦਗੀ ਕੀਤੀ ਹੈ, ਮੰਤਰੀ ਵੀ ਤੁਸੀਂ ਪਰਿਵਾਰ ਦੇ ਵਿੱਚੋਂ ਰਹੇ, ਤੁਸੀਂ ਕਦੀ ਮੈਂ ਸੜਕਾਂ ਤੇ ਉਤਰੇ ਨਹੀਂ ਕਿਉਂ ਨਹੀਂ ਦੇਖੇ? ਜਿੱਥੋਂ ਲੱਗ ਰਿਹਾ ਐਕਸਟੋਰਸ਼ਨ ਮੰਗੀ ਜਾ ਰਹੀ ਹੈ, ਇੱਥੇ ਨਸ਼ੇ ਦਾ ਕਾਰੋਬਾਰ ਇੱਥੇ ਹੋ ਰਿਹਾ, ਤੁਸੀਂ ਧਰਨਾ ਕਿਉਂ ਨਹੀਂ ਮਾਰਦੇ ਉਹਨਾਂ ਜਗ੍ਹਾ ਤੇ ਜਾ ਕੇ, ਕਿਉਂ ਨਹੀਂ ਫੜਦੇ?
ਕਿਉਂ ਨਹੀਂ ਮਾਰਿਆ? ਤੁਸੀਂ ਰੀਸੈਂਟਲੀ ਹੀ ਥਾਣਾ ਘੇਰਿਆ ਸੀ ਇਹਨਾਂ ਦਾ।
ਹੂੰ।
ਉਹ ਮੀਡੀਆ ਕਵਰੇਜ ਨਾ ਕਰੇ ਉਹ ਵੱਖਰੀ ਗੱਲ ਹੈ, ਪਰ ਇਹਦੇ ਨਾਲ ਹੀ ਡਟ ਕੇ ਲੜਾਈ ਲੜ ਰਹੇ ਆਪਣੇ ਲੋਕਾਂ ਦੀ।
ਹੂੰ। ਹੂੰ।
ਤੁਸੀਂ ਬਾਈ ਇਲੈਕਸ਼ਨ 'ਚ ਦੇਖ ਲਓ, ਉਸ ਤੋਂ ਬਾਅਦ ਪਰਚੇ ਜੇ ਥਾਣਾ ਘੇਰਿਆ ਉਹ ਦੇਖੋ, ਜਿੱਥੇ ਵੀ ਲੋਕਾਂ ਦਾ ਧੱਕਾ ਹੁੰਦਾ ਅਸੀਂ ਜਾ ਕੇ ਆਉਂਦੇ ਹਾਂ, ਅਸੀਂ ਖੜਨੇ ਆ ਉੱਥੇ।
ਹੂੰ। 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 ਹੂੰ।
ਇਹ ਗੱਲ ਨਹੀਂ ਕਿ ਕਾਂਗਰਸ ਜੇ ਸਰਵਾਈਵਲ ਆ ਸਾਡਾ, ਇੱਥੇ ਖੜੇ ਆ ਤੇ ਡਟ ਕੇ ਇਹਦੇ ਨਾਲ ਖਿਲਾਫ ਖੜੇ ਆ, ਇਸੇ ਕਰਕੇ ਖੜੇ ਆ ਕਿ ਨਾ ਅਸੀਂ ਇਹਦੇ ਇਹ ਤੋਂ ਡਰਦੇ MLA ਤੋਂ, ਨਾ ਇਹਦੀ ਸਰਕਾਰ ਤੋਂ ਡਰਦੇ
ਹੂੰ। ਹੂੰ। ਸੱਤਾ ਧਿਰ ਨਾਲ ਤਾਂ ਲੜ ਲੋਗੇ, ਇਹਨਾਂ ਤੋਂ ਤਾਂ ਨਹੀਂ ਡਰੋਗੇ, ਪਰ ਜਿਹੜਾ ਅੰਦਰੂਨੀ ਕਲੇਸ਼ ਹੈ ਇਸ ਸਮੇਂ ਕਾਂਗਰਸ ਦੇ ਵਿੱਚ ਉਹਨੂੰ ਕਿਵੇਂ ਦੇਖ ਰਹੇ ਹੋ?
ਹਾਂ।
ਤੁਹਾਡੀ ਤਾਂ ਮਿਹਨਤ ਗਰਾਊਂਡ ਦੇ ਉੱਤੇ ਚੱਲ ਰਹੀ ਹੈ, ਪਰ ਉੱਤੇ ਜਾ ਕੇ ਜੋ ਲੋਕਾਂ ਦੀਆਂ ਤਸਵੀਰਾਂ ਤੁਹਾਡੇ ਵੱਡੇ ਲੀਡਰਾਂ ਦੇ ਵਿੱਚ ਮਾੜੀਆਂ ਤਸਵੀਰਾਂ ਜਾਂਦੀਆਂ, ਉਹ ਮਜ਼ਾਕ ਬਹੁਤ ਉੱਡ ਰਿਹਾ ਤੁਹਾਡੀ ਪਾਰਟੀ ਦਾ।
ਸਭ ਕੁਝ ਤੁਹਾਨੂੰ ਥੋੜੇ ਦਿਨਾਂ 'ਚ ਥੋੜੇ ਦਿਨਾਂ 'ਚ ਥੋੜੇ ਦਿਨਾਂ 'ਚ ਤੁਹਾਨੂੰ ਸਭ ਕੁਝ ਸਹੀ ਹੋ ਕੇ ਮਿਲੇਗਾ। ਇਹ ਸਾਰੀਆਂ ਪਾਰਟੀਆਂ ਨਹੀਂ ਹੁੰਦਾ ਕਿ ਆਮ ਆਦਮੀ ਪਾਰਟੀ 'ਚ ਬਾਈ ਤੋਂ ਪਹਿਲਾਂ ਕੁਝ ਨਹੀਂ ਹੋਇਆ ਸੀ,
ਕਹਿੰਦੇ ਹੂੰ।
ਅਕਾਲੀ ਦਲ 'ਚ ਕੁਝ ਨਹੀਂ ਹੋਇਆ। ਇਹ ਪਾਰਟੀਆਂ ਦੇ ਇੰਟਰਨਲ 'ਚ ਕਈ ਕੁਝ ਹੁੰਦਾ, ਪਰ ਜਦੋਂ ਇਲੈਕਸ਼ਨ ਮੋਡ 'ਚ ਆਉਣਾ ਪਾਰਟੀ ਨੇ, ਸਭ ਕੁਝ ਠੀਕ ਹੋਣਾ ਔਰ ਪਾਰਟੀ ਯੂਨਾਈਟਿਡ ਹੋ ਕੇ ਲੜੇਗੀ।
ਹੂੰ। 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 ਮੈਨੂੰ ਯਾਦ ਹੈ ਸਿੱਧੂ ਸਾਹਿਬ ਦੇ ਬਹੁਤ ਕਰੀਬੀ ਹੋ ਤੁਸੀਂ, ਔਰ ਮੈਡਮ ਸਿੱਧੂ ਕਹਿ ਰਹੇ ਕਹਿੰਦੇ ਪੰਜ ਸੌ ਕਰੋੜ ਰੁਪਈਏ ਦੀ ਗੱਲ ਸਾਹਮਣੇ ਆਈ ਤਾਂ ਇਸ ਸਮੇਂ ਸਸਪੈਂਡ ਕਰ ਦਿੱਤਾ ਗਿਆ ਪਾਰਟੀ ਤੋਂ।
ਮੈਂ ਸਾਰਿਆਂ ਦਾ ਕਰੀਬੀ ਹਾਂ ਜੀ, ਮੈਨੂੰ ਨਹੀਂ ਲੱਗਦਾ ਉਹ ਗੱਲ ਸਹੀ ਹੈ, ਨਹੀਂ, ਉਹ ਗਲਤ ਬਿਆਨ ਹੈ ਉਹਨਾਂ ਦਾ।
ਹਾਂ।
ਇੱਦਾਂ ਦਾ ਨਾ ਕੋਈ ਸਿਸਟਮ 'ਚ ਹੋਇਆ ਤੇ ਨਾ ਹੀ ਕਦੀ ਕਿਸੇ ਨੇ ਕਿਤੇ ਡਿਮਾਂਡ ਕੀਤੀ ਹੈ।
ਹੂੰ।
ਪਤਾ ਨਹੀਂ ਕਿਸ ਬਹਿਕਾਵੇ 'ਚ ਜਾਂ ਕਿਸ ਮੂਡ 'ਚ ਉਹਨਾਂ ਨੇ ਉਹ ਬਿਆਨ ਦੇ ਦਿੱਤਾ, ਮੈਂ ਉਸ ਨਾਲ ਸਹਿਮਤ ਨਹੀਂ।
ਬਾਦਲ ਪਰਿਵਾਰ ਦੇ ਜਹਾਜ਼ਾਂ ਦੇ, ਹੈਲੀਕਾਪਟਰਾਂ ਦੇ ਝੂਟਿਆਂ ਵਾਲਾ ਡਾਟਾ ਮੇਰੇ ਖਿਆਲ ਨਾਲ ਤੁਸੀਂ ਕੱਢ ਕੇ ਲਿਆਂਦਾ ਸੀਗਾ। ਸਿੱਧੂ ਸਾਹਿਬ ਨੇ ਪ੍ਰੈਸ ਕਾਨਫਰੰਸ ਕੀਤੀ, ਤੁਸੀਂ ਨਾਲ ਬੈਠੇ ਸੀਗੇ।
ਬਿਲਕੁਲ ਮੈਂ ਸਾਰੇ ਮੈਂ ਪਾਰਟੀ 'ਚ ਕਿਸੇ ਨਾਲ ਵੀ, ਜੋ ਪਾਰਟੀ ਮੇਰੇ ਕੰਮ ਲਈ ਸੇਵਾ ਲਾਂਦੀ, ਮੈਂ ਹਮੇਸ਼ਾ ਤਿਆਰ ਰਹਿੰਦਾ ਉਹਦੇ ਲਈ, ਕੋਈ ਵੀ ਲੀਡਰ ਹੋਵੇ ਪਾਰਟੀ ਦਾ।
ਹੂੰ। ਹੂੰ। ਹੂੰ।
ਮੈਂ ਸਾਰਿਆਂ ਲਈ ਪਾਰਟੀ ਲਈ ਜੋ ਵੀ ਲੀਡਰਸ਼ਿਪ ਮੈਨੂੰ ਕੰਮ ਕਹਿੰਦੀ ਮੈਂ ਕਰਦਾ।
ਹੂੰ ਹੂੰ। ਔਰ ਜਿੱਤੋਗੇ ਬਲਾਕ ਸੰਮਤੀਆਂ, ਜ਼ਿਲ੍ਹਾ ਪ੍ਰੀਸ਼ਦ?
ਹੰਡਰਡ ਪਰਸੈਂਟ ਜਿੱਤਾਂਗੇ, ਤੁਹਾਡੇ ਸਾਹਮਣੇ ਰਿਜ਼ਲਟ ਆਉਣ ਦੇ ਨਾਲ ਬਾਅਦ। ਔਰ ਦੂਸਰਾ ਜਿਹੜੀ ਤੁਸੀਂ ਇਹ ਜਿੱਤਣ ਵਾਲੀ ਗੱਲ ਕਰ ਰਹੇ ਹੋ, ਇਹ ਚਾਹੇ ਰਲ ਕੇ ਵੀ ਖੇਡ ਰਹੇ ਨੇ ਤਾਂ ਵੀ ਜਿੱਤਾਂਗੇ।
ਹੂੰ। ਹਾਂ, ਤਾਂ ਵੀ ਚੈਲੰਜ ਹੈ।
ਨਾ ਜੀ, ਵਾਹਿਗੁਰੂ ਤੋਂ ਪਰਮਾਤਮਾ ਤੋਂ ਡਰ ਕੇ ਕਹਿ ਰਹੇ, ਲੋਕਾਂ ਦੇ ਪਿਆਰ ਕਰਕੇ ਕਹਿ ਰਹੇ ਆ।
ਹਾਂ। ਹਾਂ।
ਜੇ ਇਹ ਜਿੱਤ ਰਹੇ ਹੁੰਦੇ ਨਾ, ਇਹ ਲੋਕਾਂ ਨੂੰ ਧਮਕਾਉਂਦੇ ਨਾ, ਇਹ ਧਮਕਾਉਣ ਤੇ ਆ ਗਏ, ਲੋਕਾਂ ਨੇ ਇਹਨਾਂ ਦੇ ਧੱਕੇ ਦਾ ਜਵਾਬ ਇਹਨਾਂ ਨੂੰ ਦੇ ਦੇਣਾ ਇਲੈਕਸ਼ਨ 'ਚ।
ਹੂੰ। ਹੂੰ।
ਔਰ ਜਿੱਦਾਂ ਰਲ ਜਾਣ, ਚਾਹੇ ਰਲ ਅਕਾਲੀ ਦਲ ਨਾਲ ਰਲ ਕੇ ਲੜ ਲੈਣ, ਤਾਂ ਵੀ ਲੋਕ ਜਵਾਬ ਦੇਣਗੇ।
ਹੂੰ। ਹੂੰ।
ਜ਼ਿਲ੍ਹਾ ਪ੍ਰਧਾਨ ਸਾਹਿਬ ਦਾ ਲੋਕਾਂ ਨੂੰ ਜਵਾਬ ਦੇਣਾ ਚਾਹੀਦਾ ਹੈ ਅਕਾਲੀ ਦਲ ਲੀਡਰਸ਼ਿਪ ਨੂੰ ਕਿ ਕਿਉਂ ਰਲ ਕੇ ਖੇਡ ਰਹੇ ਹੋ ਤੁਸੀਂ।
ਹੂੰ। ਹੂੰ। ਅਕਾਲੀ ਦਲ ਇੰਨੀ ਕਮਜ਼ੋਰ ਮਹਿਸੂਸ ਕਰ ਰਹੀ ਹੈ?
ਮੈਂ ਤਾਂ ਮੈਂ ਹੈਰਾਨ ਹਾਂ, ਜੇ ਇਹੋ ਜਿਹੇ ਬੰਦਿਆਂ ਨੂੰ ਤੁਸੀਂ ਲੀਡਰਸ਼ਿਪ ਦਿਓਗੇ ਤਾਂ ਅਕਾਲੀ ਦਲ ਆਪੇ ਪਾਰਟੀ ਕਮਜ਼ੋਰ ਹੋਊਗੀ।
ਹੂੰ। ਹੂੰ। ਹੂੰ।
ਮੈਂ ਕਹਿ ਰਿਹਾ ਇੱਕ ਬੇਟ ਦੇ ਇਲਾਕੇ 'ਚ ਜਿੱਥੋਂ ਕਾਂਗਰਸ ਜਿਹੜੀ ਹੈ ਅਕਾਲੀ ਦਲ ਆਪਣੇ ਸਭ ਤੋਂ ਬੁਰੇ ਦੌਰ ਦੇ ਵਿੱਚ ਵੀ ਦੂਜੇ ਨੰਬਰ ਤੇ ਸੀ, ਅੱਜ ਉੱਥੇ ਕੈਂਡੀਡੇਟ ਨਹੀਂ ਹੈਗਾ।
ਹੂੰ। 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 ਮੈਨੂੰ ਲੱਗਦਾ ਅਕਾਲੀ ਦਲ ਦਾ ਜ਼ਿਲ੍ਹਾ ਪ੍ਰਧਾਨ ਵੀ ਉਸੇ ਪਿੰਡ ਤੋਂ ਆ ਤੇ ਤੁਸੀਂ ਵੀ ਕਾਂਗਰਸ ਦੇ ਜ਼ਿਲ੍ਹਾ ਪ੍ਰਧਾਨ ਉਸੇ ਪਿੰਡ ਤੋਂ।
ਬਿਲਕੁਲ। ਤੁਸੀਂ ਇਹ ਵੀ ਦੇਖ ਲਿਓ ਕਿ ਜਦੋਂ ਆਲਮਪੁਰ ਜ਼ੋਨ ਦਾ ਆਲਮਪੁਰ ਜ਼ੋਨ ਦਾ ਜਿਹੜਾ ਸਾਡੇ ਜ਼ਿਲ੍ਹਾ ਪ੍ਰਧਾਨ ਸਾਹਿਬ ਨੇ, ਉਹਨਾਂ ਦੇ ਜ਼ੋਨ ਪੈਂਦਾ ਆਲਮਪੁਰ ਬਲਾਕ ਸੰਮਤੀ ਜ਼ੋਨ, ਤੁਸੀਂ ਉੱਥੇ ਹੀ ਦੇਖ ਲਿਓ ਅਕਾਲੀ ਦਲ ਨੂੰ ਵੋਟਾਂ ਕਿੰਨੀਆਂ ਪੈਂਦੀਆਂ।
ਹਾਂ। ਹੂੰ। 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 ਅੱਛਾ।
ਇਹਨਾਂ ਦੇ ਬੰਦਿਆਂ ਨੇ ਹੀ ਆਪਣੇ ਪਿੰਡ ਦੇ ਵਿੱਚ ਆਮ ਆਦਮੀ ਪਾਰਟੀ ਦੀ ਮੀਟਿੰਗ ਕਰਾਈ ਹੈ।
ਹਾਂ। ਹਾਂ।
ਮੇਰੇ ਕੋਲ ਫੋਟੋਆਂ ਨੇ, ਪ੍ਰੂਫ ਲੈ ਲਓ, ਜਾਂ ਮੁੱਕਰ ਜਾਣੇ ਕਿ ਨਹੀਂ ਕਰਾਈ ਮੀਟਿੰਗ ਇਹਨਾਂ ਨੇ, ਮੈਂ ਫੋਟੋ ਜਨਤਕ ਕਰ ਦੇਣਾ।
ਅੱਛਾ। ਹੂੰ। ਹੂੰ।
ਤੁਸੀਂ ਇਹ ਵੀ ਦੇਖ ਲਿਓ ਕਿ ਉਸ ਜ਼ੋਨ ਦੇ ਵਿੱਚ ਅਕਾਲੀ ਦਲ ਨੂੰ ਵੋਟ ਕਿੰਨੀ ਪੈਂਦੀ ਤੇ ਆਮ ਆਦਮੀ ਪਾਰਟੀ ਨੂੰ ਵੋਟ ਕਿੰਨੀ।
ਹੂੰ।
ਤੁਹਾਨੂੰ ਆਪਣੇ ਆਪ ਸਪਸ਼ਟ ਹੋ ਜਾਊਗਾ ਰਲੇ ਕਿ ਨਹੀਂ ਰਲੇ ਲੋਕ।
ਠੀਕ। ਹੂੰ ਹੂੰ।
ਤੁਸੀਂ ਜਦੋਂ ਵੋਟ ਪਾਓਗੇ ਆਪਣੀ ਪਾਰਟੀ ਨੂੰ, ਫਿਰ ਕਲੀਅਰ ਤੇ ਹੋ ਜਾਊਗਾ ਨਾ।
ਹੂੰ। ਹਾਂ।
ਜੇ ਅਕਾਲੀ ਦਲ ਨੂੰ ਜ਼ਿਲ੍ਹਾ ਪ੍ਰਧਾਨ ਦੀ ਜ਼ੋਨ 'ਚ ਵੋਟ ਨਹੀਂ ਪੈਂਦੀ, ਫਿਰ ਇਹਦਾ ਮਤਲਬ ਕੀ ਹੈ ਜੀ?
ਹੂੰ। ਹੂੰ। ਬਿਲਕੁਲ।
ਇਹਦਾ ਮਤਲਬ ਇਹ ਰਲ ਕੇ ਖੇਡ ਰਹੇ ਹੋ।
ਹੂੰ।
ਇੱਕ ਜਗ੍ਹਾ ਤੁਸੀਂ ਕੈਂਡੀਡੇਟ ਨਹੀਂ ਦਿੰਦੇ ਕਿ ਇੱਥੇ ਮਜਬੂਰੀ ਸੀ ਕਿ ਜ਼ਿਲ੍ਹਾ ਪ੍ਰਧਾਨ ਦਾ ਆਪਣਾ ਪਿੰਡ ਆਣਾ, ਉਸ ਜ਼ੋਨ ਦੇ ਵਿੱਚ ਮੈਨੂੰ ਕੈਂਡੀਡੇਟ ਤਾਂ ਦੇਣਾ ਪੈਣਾ, ਪਰ ਮੀਟਿੰਗ ਆਮ ਆਦਮੀ ਪਾਰਟੀ ਦੀ ਕਰਾ ਦਿਆਂ।
ਹੂੰ। ਹੂੰ। ਅੱਛਾ।
ਤੁਸੀਂ ਪੁੱਛ ਲਓ ਕਿ ਕਰਾਈ ਕਿ ਨਹੀਂ ਕਰਾਈ ਇਹਨਾਂ ਨੇ।
ਹੂੰ। ਠੀਕ ਹੈ ਦਲਜੀਤ ਜੀ, ਤੁਹਾਡੇ ਆਪਣੇ ਦਾਅਵੇ ਨੇ ਔਰ ਦਾਅਵੇ ਤੁਹਾਡੇ ਵੱਡੇ ਨੇ ਵੀ ਭਾਵੇਂ ਰਲ ਕੇ ਲੜ ਲੈਣ, ਜਿੱਤਾਂਗੇ ਅਸੀਂ, ਸਮਾਂ ਦੱਸੇਗਾ।
ਲੋਕ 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 ਇਹਨਾਂ ਦੇ ਜਿਹੜੀ ਮਰਜ਼ੀਆਂ ਚਲਾਕੀਆਂ ਕਰ ਲੈਣ, ਲੋਕ ਜੋ ਥੱਲੇ ਹਾਲਾਤ ਨੇ, ਲਾਅ ਐਂਡ ਆਰਡਰ ਦੇ ਹਾਲਾਤ ਨੇ, ਜੋ ਧੱਕੇ ਦੇ ਖਿਲਾਫ ਥੱਲੇ ਨੇ ਲੋਕ, ਜੋ ਸੋਚਿਆ ਸੀ ਲੋਕਾਂ ਨੇ ਬਦਲਾਵ ਦੇ ਨਾਮ ਤੇ, ਜੋ ਲੋਕਾਂ ਨੇ ਸੋਚਿਆ ਸੀ, ਜੋ ਇਹਨਾਂ ਨੇ ਹਾਲ ਕੀਤਾ ਲੋਕਾਂ ਦਾ, ਮੈਂ ਉਸ ਉਹਨਾਂ ਲੋਕਾਂ ਦੀ ਭਾਵਨਾਵਾਂ ਨੂੰ ਰਿਪਰੈਜ਼ੈਂਟ ਕਰਕੇ ਕਹਿ ਰਿਹਾ ਕਿ ਚਾਹੇ ਰਲ ਲੈਣ
ਹੂੰ। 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 ਹੂੰ।
ਰਲ ਲੈਣ ਤਾਂ ਵੀ ਲੋਕ ਇਹਨਾਂ ਦਾ ਉਹਨਾਂ ਨੂੰ ਪਸੰਦ ਨਹੀਂ ਕਰਦੇ।
ਠੀਕ ਹੈ, ਠੀਕ ਹੈ ਦਲਜੀਤ ਜੀ, ਗੱਲਬਾਤ ਕਰਨ ਲਈ ਧੰਨਵਾਦ, ਤੁਹਾਡਾ ਸਮਾਂ ਦੇਣ ਲਈ ਧੰਨਵਾਦ।
Thank you, ਧੰਨਵਾਦ, thank you ਜੀ, thank you.
ਤਾਂ Daljit Singh Gilzian Congress ਦੇ ਜ਼ਿਲ੍ਹਾ ਪ੍ਰਧਾਨ ਨੇ ਔਰ ਕਈ ਤਰ੍ਹਾਂ ਦੇ ਅੰਕੜੇ ਵੀ ਸਾਹਮਣੇ ਰੱਖੇ ਨੇ ਵੀ ਪਿਛਲੇ ਚਾਰ ਸਾਲਾਂ ਦੇ ਵਿੱਚ ਟਾਂਡੇ ਹਲਕੇ ਦੇ ਵਿੱਚ ਗ੍ਰਾਂਟ ਕਿੰਨੀ ਰੰਗਲੇ ਪੰਜਾਬ ਮਿਸ਼ਨ ਦੇ ਤਹਿਤ ਆਈ ਆ ਔਰ ਸੈਂਟਰ ਦੀਆਂ ਗ੍ਰਾਂਟਾਂ ਕਿਵੇਂ ਆਈਆਂ ਨੇ, ਔਰ ਸਿੱਧੇ ਤੌਰ ਦੇ ਉੱਤੇ ਕਿਹਾ ਕਿ ਜੋ ਮਰਜ਼ੀ ਧੱਕਾ ਕਰ ਲਓ, ਜਿਸ ਤਰੀਕੇ ਦੀਆਂ ਮਰਜ਼ੀ ਇੱਥੇ ਤੁਸੀਂ ਕਿਸੇ ਨੂੰ ਡਰਾ ਲਓ, ਧਮਕਾ ਲਓ, ਪਰ ਕਾਂਗਰਸ ਦੇ ਕੈਂਡੀਡੇਟ ਨਹੀਂ ਡਰਨਗੇ, ਮੈਦਾਨ ਦੇ ਵਿੱਚ ਡਟਣਗੇ ਔਰ ਡਟ ਕੇ ਜਿੱਤਣਗੇ ਵੀ। ਆਉਣ ਵਾਲਾ ਸਮਾਂ ਦੱਸੇਗਾ ਕਿ ਇਹ ਜਿਹੜੀ ਬਲਾਕ ਸੰਮਤੀ ਔਰ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਇਸ ਵਾਰ ਲੋਕ ਕਿਸ ਧਿਰ ਦੇ ਹੱਕ ਦੇ ਵਿੱਚ ਫਤਵਾ ਦਿੰਦੇ ਨੇ। ਬਣੇ ਰਹੋ Punjabi tv ਦੇ ਨਾਲ।